ਲਓ ਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਠੀਕ ਠਾਕ ਹੋ? ਸੋ ਉਮੀਦ ਆ ਸਾਰੇ ਠੀਕ ਹੋਵੋਗੇ ਤੇ ਸਾਰਿਆਂ ਨੂੰ ਰੱਖੜੀ ਦੀਆਂ ਵੀ ਮੁਬਾਰਕਾਂ। ਤੇ ਅੱਜ ਮਿੱਤਰਾਂ ਦਾ ਜਨਮ ਦਿਨ ਵੀ ਆ, ਤੇ ਦਿਓ ਯਾਰਾਂ ਨੂੰ ਵੀ ਮੁਬਾਰਕਾਂ ਦਿਓ। ਤੇ ਬਾਕੀ ਅੱਜ ਰੱਖੜੀ ਆ ਤੇ ਭੂਆ ਸਾਡੀ ਰੱਖੜੀ ਬੰਨਣ ਆਈ ਆ। ਭੈਣ ਤਾਂ ਚਲੋ ਸਾਡੀ ਹੈ ਨਹੀਂ ਕੋਈ, ਤੇ ਭੂਆ ਰੱਖੜੀ ਬੰਨਣ ਆਈ ਆ, ਡੈਡੀ ਦੇ ਵੀ ਮੇਰੇ ਵੀ। ਤੇ ਉੱਧਰ ਬੈਠੇ ਆ ਤੇ ਕਰਦੇ ਆ ਗੱਲ ਜਾ ਕੇ, ਤੇ ਨਾਲੇ ਤੁਹਾਨੂੰ ਵੀਡੀਓ 'ਚ ਦਿਖਾਉਂਦੇ ਆ। ਸੋ ਡੈਡੀ ਦੇ ਰੱਖੜੀ ਬੰਨ੍ਹਦੇ ਤੇ ਆਪਣੇ, ਤੇ ਚੱਲਦੇ ਆ ਆਪਾਂ ਉੱਧਰ ਨੂੰ।
ਆ ਜਾ, ਬਣਾ ਲਿਆ, ਫਿਰ ਹੁਣ ਜਾਣਾ ਛੇਤੀ।
ਬਸ ਬਸ ਆਉਣ ਲੱਗੇ ਆ। ਹੋਰ ਫੇਰ ਠੀਕ ਠਾਕ ਹੋ?
ਵਾਹਿਗੁਰੂ ਵਾਹਿਗੁਰੂ।
ਭੂਆ ਸਾਡੇ ਰੱਖੜੀ ਬੰਨਣ ਆਈ ਆ। ਭੂਆ ਹੀ ਭੈਣ ਆ ਤੇ ਭੂਆ ਡੈਡੀ ਦੀ ਭੈਣ ਆ, ਤੇ ਸਾਡੀ ਹੁਣ ਸਾਡੀ ਵੀ ਭੈਣ ਹੀ ਆ, ਸਾਡੇ ਵੀ ਬੰਨ ਦਿੰਦੀ ਭੂਆ। ਹੈ ਭੂਆ
ਹੋਰ ਤੁਹਾਡੇ ਲਈ ਵੀ ਲਿਆਈ।
ਦਲਾ ਭੂਆ ਫੇਰ ਵਧੀਆ ਨਾ, ਭੂਆ ਬੰਨਣ ਆ ਜਾਂਦੀ ਆ।
ਭੈਣਾਂ ਹੀ ਭੈ- ਭੈਣਾਂ ਹੀ ਹੁੰਦੀਆਂ ਧੀਆਂ, ਧੀਆਂ ਭੈਣਾਂ, ਧੀਆਂ ਭੈਣਾਂ।
ਹਾਂ ਸਹੀ।
ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ। ਤੇ ਬਾਬਾ ਜੀ ਸੰਗਤਾਂ ਨੂੰ ਗੁਰੂ
ਸੁੱਖ ਰੱਖੇ, ਤੰਦਰੁਸਤੀ ਬਖਸ਼ੇ ਬਾਬਾ ਜੀ।
ਮੈਂ ਬੰਨਦਾ ਨਹੀਂ ਆ, ਬੰਨ ਥੋੜੀ ਦੇਰ ਬੰਨ ਕੇ ਲਾ ਦਿਆਂਗਾ।
ਆ ਪਹਿਲਾਂ ਦੀ
ਲਓ ਲਓ, ਇਹ ਡੈਡੀ ਵੱਲੋਂ ਪਿਆਰ ਤੇ ਨਾਲ ਸੂਟ ਭੂਆ ਨੂੰ।
ਇਹ ਉੱਡ ਜਾਣਾ, ਉੱਡ ਜਾਣਾ।
ਲਓ ਜੀ,
ਬਣਾ ਲਾ।
ਆ ਜਿਹੜੇ ਹੱਥ ਤੇ ਕਿਹਦੇ ਤੇ।
ਉੱਪਰ ਕੀਤੀ।
ਆ ਲੈ।
ਲਓ ਜੀ, ਰੱਖੜੀ ਦੀ ਰਸਮ ਹੋ ਗਈ ਪੂਰੀ।
ਤੇ ਪਰਮਪਾਲ ਦੇ ਨਾਂ ਦੀ।
ਹਾਂ, ਬਸ ਬਸ, ਚਲੋ ਕੋਈ ਗੱਲ ਨਹੀਂ।
ਉਦਾਂ ਤਾਂ ਲੜਦੀਆਂ ਰਹਿੰਦੀਆਂ ਆ, ਪਰ ਚਲੋ। ਹਰੇ ਹਰੇ ਸੂਟ ਉੱਤੇ ਸੱਪ ਫੂਕਾਂ ਮਾਰਦਾ, ਅੱਜੋਂ ਵੀਰੋ ਨੇ ਕੋਈ ਗਾਣੇ ਗਾਰੀ ਕਰਦਾ।
ਹਾਂ
ਆਏ ਦੇਖਦੀ ਮੰਮੀ ਤੇਰਾ ਹਰਾ ਸੂਟ, ਹੱਸਦੀ ਗਈ ਅੰਦਰ ਨੂੰ, ਹੱਸਦੀ ਗਈ ਅੰਦਰ ਨੂੰ ਤੇ ਤੇ ਸ਼ਰਮਾ ਕੇ।
ਹਾਂ, ਵੀਰੋ ਵੇ ਬਾਪੂ ਬਾਪੂ ਕੱਲਾ ਮੱਝਾਂ ਚਾਰਦਾ। ਹਾਂ, ਸੂਟ ਨਵਾਂ ਪਾਇਆ, ਸੂਟ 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 ਪਾਇਆ ਨਾ ਨਵਾਂ, ਤਾਂ ਕਰਕੇ।
ਚਾਹ ਲਿਆਂਦੀ ਨਹੀਂ ਤੇਰੇ ਲਈ ਹੈ? ਸ਼ੁਕਰ ਹਾਸੇ ਆਏ ਚਿਹਰਿਆਂ ਤੇ। ਹਾਏ ਹਾਏ, ਗਈ ਅੰਦਰ, ਉਹ ਗਈ, ਉਹ ਗਈ, ਉਹ ਗਈ, ਗਈ ਆ,
ਆਹੋ, ਗਈ ਆ, ਗਈ ਆ, ਉਹ ਪਤਾ ਗਈ ਆ, ਗਈ ਆ ਓਏ। ਉਹ ਆ, ਤੂੰ ਹੋਰ ਦਾ ਹਾਲ ਦੇਖ ਤੇ ਲੈ, ਤੂੰ ਆਪਣੇ ਆਪਣੇ ਮੰਜੇ ਥੱਲੇ ਵੀ ਸੋਟਾ ਫੇਰ ਨਾ।
ਗਈ।
ਤੇਰੇ ਮੰਜੇ ਹੈਗਾ, ਹੈਗੀ ਜ਼ਰੂਰਤ ਤੇਰੀ, ਹੈਗੀ ਜ਼ਰੂਰਤ ਤੇਰੀ। ਕਹਿ ਕੱਖ ਨਹੀਂ, ਤੂੰ ਤਾਂ ਤੂੰ ਤਾਂ ਤੂੰ ਜਨਾਨੀਆਂ ਨਾਲ ਟੱਕ।
ਹਟ ਜਾ, ਮੈਂ ਤੈਨੂੰ ਦੱਸਾਂ, ਹਟ ਜਾ।
ਮੇਰਾ ਮੇਰਾ ਗਲ ਘੁੱਟ ਦੇ ਤੂੰ ਬੇਸ਼ੱਕ, ਮੈਂ ਜਿਹੜੀ ਗੱਲ ਹੈਗੀ ਉਹ ਕਹੂੰਗੀ ਜ਼ਰੂਰ।
ਵੀਡੀਓ ਮਨਪ੍ਰੀਤ ਤੱਕ ਜਾਣੀ ਆ, ਜਾਣੀ ਆ।
ਜਾਵੇ
ਅੱਜ ਆਹ ਜਿਹੜੀ ਤੂੰ ਗੱਲ ਕਹਿਤੀ ਨਾ, ਹੁਣ ਹੁਣ ਨਾ ਤੈਨੂੰ ਬੁਲਾਇਆ ਉਹਨੇ।
ਹਾਂ, ਕਿਹੜੀ? ਕਿਹੜੀ? ਅੱਗੇ ਕਿਹੜੀ ਬੁਲਾਉਂਦੀ ਨਾ ਬੁਲਾ।
ਆੜੀ ਕਹੀ ਆ ਆ ਜਿਹੜਾ ਕਿਹਾ ਨਾ ਜਨਾਨੀਆਂ ਤੋਂ ਭੈੜਾਂ, ਬਸ ਹੁਣ ਤੂੰ ਇਹ ਇਹਨੂੰ ਚੱਕ ਕੇ ਤੇ ਸੂਏ ਤੇ ਸੁੱਟ ਆਓ।
ਆਹੋ, ਠੀਕ ਹੈ, ਤੂੰ ਭੈਣਾ ਹੀ ਹੈ। ਫਿਰ ਤੂੰ ਕੋਈ ਨਾ ਗੁੱਸਾ ਤਾਂ ਕਰਦੀ ਰਹੇ।
ਚਲੋ ਇਹਦਾ ਕੰਮ ਮੁਕਾਓ, ਇਹਦਾ ਕੰਮ ਮੁਕਾ ਦਿਓ ਘਰ ਦੇ ਵਿੱਚੋਂ, ਅਸੀਂ ਨਹੀਂ ਇਹਦੇ ਨਾਲ ਰਹਿਣਾ। ਚੱਲ ਸਾਡੇ ਘਰੋਂ, ਚੱਲ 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 ਚੱਲ।
ਕਹਿ ਉਹ ਤੇਰੀ ਜ਼ਰੂਰਤ ਕਿੱਦਾਂ ਪਈ ਮੈਨੂੰ ਕਹਿਣ ਕਿ ਘਰੋਂ ਨਿਕਲਦੇ ਘਰ ਤੇਰਾ।
ਆਹੋ ਚੱਲ ਬਾਈ, ਚੱਲ ਚੱਲ ਚੱਲ, ਨਿਕਲ ਬਾਹਰ ਇੱਥੋਂ।
ਅੱਛਾ, ਚਲੋ। ਓਏ ਮੁੜ ਕੇ ਜਾ ਮੈਂ ਘਰ ਕੱਢਣ ਵਾਲਾ ਤੂੰ ਅੱਛਾ।
ਇਹ ਬੀਬੀ,
ਹਾਂ,
ਮੈਂ ਕਿਹਾ ਮੈਂ ਕਿਹਾ ਮੰਮੀ ਮੰਮੀ ਅੰਦਰ ਗਈ ਆ, ਅੰਦਰ ਗਈ, ਮੈਨੂੰ ਲੱਗਦਾ ਤੇਰੇ ਟਰੰਕਾਂ ਟਰੰਕਾਂ ਨਾਲ ਛੇੜਖਾਨੀ ਕਰਦੀ ਪਈ ਆ।
ਉਹ ਕੀ ਕਰਦੀ ਆ ਉਹ?
ਮੈਂ ਆ ਜਾ ਆ ਜਾ ਆ ਜਾ, ਇੱਧਰ ਆ ਜਰਾ।
ਅੱਛਾ, ਦੱਸ ਲੈਣ ਦੇ ਆ। ਮੇਰੇ ਟਾਂਕਾ ਚ ਕੀ ਕੱਢਣਾ ਉਹਨੇ?
ਸਹੁੰ ਲੱਗੇ ਮੈਂ ਦੇਖਿਆ ਮਾੜਾ ਜਿਹਾ, ਮੈਂ ਤਾਂ ਉਦਾਂ ਹੀ ਗਿਆ ਸੀ ਅੰਦਰ। ਹਾਂ ਇਹ ਬੀਬੀ ਆ ਜਾ ਆ ਜਾ ਆ ਜਾ ਆ ਜਾ।
ਹਾਏ, ਮੈਨੂੰ ਆਪੇ ਜਾਣ ਦੇ, ਆਪੇ ਜਾਣ ਦੇ।
ਆਓ ਦੇ, ਆਈ ਆਵਾਜ਼, ਆਈ ਆਵਾਜ਼, ਆਈ ਆਵਾਜ਼, ਆਈ ਨਾ ਆਵਾਜ਼।
ਹਾਏ,
ਆ ਜਾ। ਅੱਗ ਹੀ ਲਾਉਣੀ ਸੀ, ਲਾਤੀ ਆ। ਦੇਖਿਓ ਹੁਣ ਭਾਂਬੜ ਮੱਚਦੇ।
ਆਪੇ ਜੀ ਰਹੀ ਹੈ।
ਹਾਂਜੀ ਹਾਂਜੀ, ਬੱਤੀ ਜਗਾਈ
ਮੈਂ ਤੂੰ ਕੀ ਕਰਨ ਨਹੀਂ ਤੂੰ? ਹਾਂ,
ਆ ਦੇ ਬਸ ਫੜ ਲਈ ਨੀ।
ਇਹ ਚੋਰੀ ਦੀ ਆਦਤ ਨਹੀਂ ਤੇਰੀ ਜਾਂਦੀ। ਹਾਂ,
ਬੀਬੀ ਤੇਰਾ ਟਰੰਕ ਖੋਲਣ ਦਾ ਕੀ ਮਤਲਬ ਹੋਇਆ
ਇਹ ਮੇਰਾ ਟਰੰਕ ਖੋਲਣ ਦਾ ਕੀ ਮਤਲਬ ਹੈ ਬਈ?
ਹੈ? ਕੀ ਚੱਕਰ ਕੀ ਆ?
ਕੀ ਕੀ ਲੈਣਾ ਮੇਰੇ ਟਰੰਕ ਚੋਂ ਤੂੰ?
ਆਹ ਕੱਲ ਹੀ ਟਰੰਕ ਮੰਮੀ ਖੋਲਿਆ ਬੀਬੀ ਦਾ।
ਹੈਂ?
ਉਹ ਮੈਂ ਤਾਲੇ ਵਾਲਾ ਨਹੀਂ ਖੋਲਿਆ, ਜਿਹਦੇ ਜਿਹਨੇ ਗਹਿਣੇ ਗੱਟੇ ਰੱਖੇ ਉਹ ਨਹੀਂ ਮੈਂ ਖੋਲਿਆ।
ਨਹੀਂ, ਮੈਂ ਇਹਦੇ ਵਿੱਚ ਵੀ ਮੇਰਾ ਬਥੇਰਾ ਕੁਛ ਹੈ।
ਅੱਛਾ,
ਤੋ ਤੁਹਾਡੀ ਬੀਬੀ ਨੇ ਤੁਹਾਡੇ ਕਿਸੇ ਚੀਜ਼ ਨੂੰ ਹੱਥ ਲਾਇਆ ਕਦੀ?
ਮੈਂ ਕਦੇ ਤਾਲੇ ਲਾਏ ਨਹੀਂ, ਮੈਂ ਕਿਉਂ ਖੋਲਿਆ ਸੀ?
ਮੈਂ ਤੁਹਾਡੇ ਤੁਹਾਡੇ ਮੈਂ ਕਦੀ ਲਾਇਆ ਤੇ ਨਹੀਂ, ਤੁਹਾ- ਤੁਹਾਡੇ ਮੈਂ ਕਦੇ ਹੱਥ ਲਾਇਆ ਕਿਸੇ ਚੀਜ਼ ਨੂੰ?
ਉਹ ਵੀ ਸੁਣ ਲਾ ਹੁਣ ਕਿਉਂ ਖੋਲਿਆ ਸੀ।
ਦੱਸ
ਹੈਂ? ਉਹ ਗੱਲ ਚੋਰੀ ਵਾਲੀ ਆਦਤ ਜਾਣੀ ਨਹੀਂ।
ਹੈਂ, ਕਮਾਲ ਆ ਯਾਰ।
ਹੈਂ, ਫੇਰ ਕਹਿਣਾ ਮੈਨੂੰ ਏਦਾਂ ਕਹਿੰਦੀ, ਓਦਾਂ ਕਹਿੰਦੀ।
ਨਹੀਂ ਆਹੋ ਤੂੰ ਮੰਮੀ ਕਿਉਂ ਮਤਲਬ ਕਿਉਂ ਖੋਲ?
ਲੈ, ਤੇਰੀ ਕਿੱਦਾਂ ਹਿੰਮਤ ਪਈ ਮੇਰਾ ਟਰੰਕ ਖੋਲਣ ਦੀ? ਹੈਂ, ਇੱਥੋਂ ਉੱਠ ਖੜੋ ਹੁਣ। ਟਰੰਕ ਦੇ ਟਰੰਕ ਦੇ ਮੋਢੇ ਕਿੱਦਾਂ ਬੈਠੇ, ਜਿੱਦਾਂ ਬੜੀ ਮਾਲਕ ਹੁੰਦੀ ਮੈਂ।
ਚੱਲ ਚੱਲ।
ਮੈਂ ਹੁਣ ਮੈਂ ਕੱਢੂੰਗੀ ਵਿੱਚੋਂ ਤੇ ਫੇਰ ਜਾਊਂਗੀ ਪਾ।
ਮੈਂ ਨਹੀਂ ਕੱਢਣਾ ਮੇਰੇ ਟਰੰਕ ਨੂੰ ਮੁੜ ਕੇ ਹੱਥ ਨੂੰ।
ਬੋਲਣਾ ਵੀ ਹੈ ਨਹੀਂ ਮੇਰੇ ਕੋਲ।
ਮੇਰੀ ਗੱਲ ਸੁਣ, ਮੈਂ ਤੇਰੀ ਹਿੰਮਤ ਕਿੱਦਾਂ ਪਈ ਮੇਰੇ
ਮੰਮੀ ਨਾ ਕਰ, ਆ ਵੇਖ ਲਾ।
ਜਿਹੜਾ ਤਾਲੇ ਵਾਲਾ ਟਰੰਕ ਉਹ ਨਹੀਂ ਮੈਂ ਖੋਲਿਆ, ਮੈਂ ਉਤਲੇ ਤੋਂ ਖੋਲਿਆ ਆ, ਉਹ ਚ ਕੋਈ ਗਹਿਣਾ ਨਹੀਂ ਹੈਗਾ।
ਟਰੰਕ? ਮੈਂ ਤੂੰ ਉਹ ਵੀ ਖੋਲ ਲੈ, ਲੈ ਲੈ ਚਾਬੀ ਰੱਖ।
ਨਹੀਂ ਖੋਲਣਾ ਬੀਬੀ, ਆ ਵੇਖ ਲਾ ਖੋਲਣ ਲੱਗੀ ਆ,
ਚੱਕ ਲਾ ਉਹਨੂੰ ਫਿਰ।
ਖੋਲਣ ਦੇ, ਖੋਲਣ ਦੇ, ਖੋਲ।
ਹਟਦੀ ਹੈ ਨਹੀਂ ਆ।
ਜੇ ਮੇਰਾ ਕੁਛ ਗਿਆ ਵਿੱਚ ਤੇਰੇ ਨਾਂ ਲਾ ਲੈਣਾ, ਭਾਵੇਂ ਨਾਂ ਵੀ ਗਿਆ ਹੋਇਆ ਮੈਂ ਤਾਂ ਵੀ ਤੇਰਾ ਨਾਂ ਲਵਾਂ।
ਅੱਗੇ ਜਿਹੜੇ ਨੇ ਮੇਰੇ ਕੀ ਝੰਡੇ ਝੁੱਲਣ ਡੇ ਆ, ਹੁਣ ਮੈਨੂੰ ਇਹੋ ਜਿਹੀ ਟੈਨਸ਼ਨ ਹੈ ਨਹੀਂ ਕੋਈ ਵੀ ਵਿੱਚੋਂ
ਆ ਆ ਆ ਵੇਖ,
ਕਿੱਦਾਂ ਜਿਹੜਾ ਬਣ ਤੜ ਕੇ ਕਿੱਦਾਂ ਬੈਠੀ ਗਈ, ਜਿੱਦਾਂ ਬੜੀ ਹੈਂ ਟਰੰਕਾਂ ਦੀ ਮਾਲਕ ਹੁੰਦੀ ਇਹ ਹੈ।
ਉਹ ਕਵੇ ਕੋਈ ਕੁਛ ਕਵੇ। ਏਦਾਂ
ਤਾਂ ਨਾ ਤੇ ਕਿੱਦਾਂ ਤਿਆਰ ਹੋਈ ਹੁਣ?
ਆਹੋ
ਹੈਂ?
ਮੈਂ ਤਾਂ ਪਹਿਲਾਂ ਵੀ ਦੱਸ ਚੁੱਕੀ ਆ ਕਿ ਮੈਂ ਦੱਸ ਕੇ ਨਹੀਂ ਜਾਣਾ।
ਨਹੀਂ,
ਆ ਲੈ।
ਮੈਨੂੰ ਇਹ
ਕੱਲ ਦੀ ਫੋਨ ਫੋਨ ਕਰੀ ਨਹੀਂ ਨਾ ਮੈਂ ਤੇ ਕੁਲਦੀਪ ਕੁਲਦੀਪ ਕਹਿੰਦੀ ਤੇ ਕੁਲਦੀਪ ਜਿਹਾ ਪਤਾ ਨਹੀਂ ਲੱਗਦਾ
ਆ
ਕਰਨਾ ਪੈਣਾ,
ਕੋਈ,
ਵੇਖ ਲਾ, ਹੈਂ,
ਕਰਨਾ ਪੈਣਾ।
ਆਕੜ ਦੀ ਪਤਾ ਹੀ ਨਹੀਂ ਲੱਗਦਾ।
ਆ ਦੇਖ ਲਾ,
ਹੈਂ,
ਕੀ ਗੱਲ, ਮੈਂ ਜਾ ਨਹੀਂ ਸਕਦੀ? ਮੈਨੂੰ ਹੁਣ ਉਹ ਉੱਥੋਂ ਮੋੜ ਲਿਆ ਜਾਂਦੇ ਜਾਂਦੇ, ਕੀ ਗੱਲ?
ਨਹੀਂ ਮੋੜ ਤੇ ਕਿੱਥੇ ਜਾਣਾ ਦੱਸ ਕੇ ਨਹੀਂ ਜਾ ਸਕਦੀ?
ਨਹੀਂ ਜਾ ਸਕਦੀ ਦੱਸ ਕੇ, ਨਹੀਂ ਦੱਸਣਾ, ਨਹੀਂ ਦੱਸਣਾ।
ਕਿਉਂ ਨਹੀਂ ਦੱਸ ਸਕਦੀ?
ਹੈਂ,
ਮੈਂ ਵੱਡੀ ਬੈਠੀ ਆ ਘਰ 'ਚ, ਦੱਸਣਾ ਪੈਣਾ ਤੈਨੂੰ।
ਵੱਡੀ ਵੱਡੀ ਹਰ ਵੇਲੇ ਮੇਰੇ ਤੇ ਇੰਨਾ ਰੋਹ, ਇੰਨਾ ਰੋਹ, ਇਸ ਕਰਕੇ ਦੱਸਣਾ ਛੱਡ ਦਿੱਤਾ।
ਆ ਲੈ, ਦੱਸਣਾ ਦੱਸਣਾ ਛੱਡ ਦਿੱਤਾ,
ਏਦਾਂ ਹੀ ਪਾਉਣਾ, ਤੈਨੂੰ ਦੱਸਣਾ ਪੈਣਾ
ਆਊਗਾ ਮੈਂ ਦੱਸੂਗੀ ਹੁਣ।
ਦੱਸਣਾ।
ਤੇ ਮੈਂ ਕਿੱਥੇ ਚੱਲੀ ਆ।
ਇਹ ਹੋ ਨਹੀਂ ਸਕਦਾ, ਕਰਨੀ ਤੇ ਆਈ ਹੈ ਮੈਂ।
ਹਾਂ ਬੀਬੀ ਚੱਲ, ਬੀਬੀ ਲੈਣ ਚੱਲੀ ਕੁਛ ਕਿਤੇ, ਕਿਤੇ ਚੱਲੀ ਆ ਲੱਗਦਾ ਹੈ
ਹਾਂ ਦੇਖ ਲੈ, ਹੈਂ, ਤਿਆਰੀ ਤਿਆਰ ਵਿਆਰ ਹੋ ਕੇ ਕਿਆ ਤੁਰ ਪੈਂਦੀ ਹੱਲੇ ਨਾਲ।
ਸੂਟ ਥੋੜੇ ਆ ਮੇਰੇ, ਮੈਂ ਕਿਹਾ ਹੋਰ ਲਿਆ।
ਤੇਰੇ।
ਉਹ ਨਹੀਂ, ਮੈਂ ਉਹਨਾਂ ਦੀ ਨਹੀਂ ਗੱਲ ਸੁਣਦਾ ਵੀ ਮੇਰੀਆਂ ਨੂੰਹਾਂ ਨੂੰ ਕਹਿਣ ਵਾਲਾ ਜੰਮਿਆ ਨਹੀਂ ਕੋਈ।
ਹਾਂ ਹਾਂ,
ਤੇ ਸਾਨੂੰ ਕਹਿਣ ਵਾਲਾ ਜੰਮਿਆ ਕੋਈ?
ਆਪਾਂ ਤਾਂ ਕਹਿੰਦੇ ਨਹੀਂ, ਤੁਸੀਂ ਜਦੋਂ ਹਰ ਵੇਲੇ ਨੂੰਹਾਂ ਮੇਰੀਆਂ ਦਾ ਤਵਾ, ਨੂੰਹਾਂ ਮੇਰੀਆਂ ਦਾ ਤਵਾ।
ਹਾਂ, ਮੈਂ ਕਹਿੰਦੀ ਕਹਿੰਦੀ ਤੂੰ ਠੀਕ ਨਹੀਂ ਗੀ। ਦੇਖ ਲੈ ਦੋ ਮੈਂ ਨਹੀਂ ਮੈਂ ਨਹੀਂ ਮੈਂ ਮੈਂ ਨੂੰਹਾਂ ਨੂੰ, ਮੈਂ ਤੇਰੀਆਂ ਨੂੰਹਾਂ ਨੂੰ ਕਾਹਨੂੰ ਕਹਿਣਾ?
ਮੈਂ ਮੈਂ ਨਹੀਂ ਇਹ ਕੰਮ ਹੋਣਾ, ਕਿਉਂਕਿ ਮੇਰੀ ਸੱਸ ਮੇਰੇ ਨਾਲ ਕੁਝ ਕਰਦੀ ਨਹੀਂ, ਮੈਂ ਹੀ ਕਰਨਾ।
ਮੈਨੂੰ ਕੀ ਲੋੜ ਹੈ ਕਹਿਣ ਦੀ?
ਆ ਸਵੇਰ ਦੀ ਕਥਾ ਹੋਣੀ ਆ, ਆਈ ਨਹੀਂ ਅੱਜ।
ਮੇਰਾ ਕੀ ਸਵਾਦ ਨਾ ਕਿਸੇ ਨੇ।
ਸਵੇਰ ਦੀ ਕਥਾ ਕਿੰਨੀ ਵਾਰੀ ਕੀਤੀ, ਕਿੰਨੀ ਵਾਰੀ ਕੀਤੀ ਕਾਕੇ?
ਟੋਣੇ ਲਾਉਂਦੀ ਰਹਿੰਦੀ ਐ ਇਹ। ਇਹਨੂੰ ਘਰੋਂ ਕੱਢੋ।
ਐ ਬੱਲੇ ਹੋਏ, ਘਰੋਂ ਕੱਢਣ ਵਾਲਿਆ, ਛਿੱਤਰ ਮਾਰ ਮਾਰ ਨਾਸਾਂ ਤੋੜ ਦਊਂ।
ਘਰੋਂ ਤੁਹਾਨੂੰ ਕੱਢੂ ਭਰਾਵਾ, ਇਹ ਸਾਨੂੰ ਕੱਢੂ।
ਜਾ,
ਤੇ ਕਿੱਦਾਂ ਪਿਸਤੌਲ ਚੱਕਦੀ
ਹੈਂ,
ਕਿ
ਖੜੱਪਾ ਜਿੱਦਾਂ ਪੈਂਦਾ,
ਘਰੋਂ ਕੱਢਣ ਵਾਲਾ ਹੈ।
ਖੜੱਪਾ
ਖੜੱਪਾ ਪੂਰਾ ਖੜੱਪਾ।
ਤੇਰੇ ਘਰ ਚ ਜਾਵਾਂਗੀ ਤੇ ਕੱਢ ਦੇਈ ਘਰੋਂ।
ਕਹਿੰਦੀ, ਖੜੱਪਾ ਆਇਆ, ਖੜੱਪਾ।
ਭਾਈ ਏਦਾਂ ਖੜੱਪਾ ਬਣਨਾ ਪੈਂਦਾ,
ਡੰਗ ਖੜੱਪੇ ਵਾਂਗੂ ਵੱਜਦਾ ਜਦੋਂ ਵੱਜਦਾ।
ਕਹਿੰਦੀ ਕਹਿੰਦੀ ਖੜੱਪਾ ਆਇਆ, ਵਾਕਈ ਖੜੱਪਾ ਆਇਆ।
ਬਣਨਾ ਪੈਂਦਾ।
ਆਹੋ, ਤੇ ਫਿਰ ਕਿੱਦਾਂ ਡੰਗ ਵੱਜਦਾ?
ਮੈਂ ਕਿੱਦਾਂ ਦੇ ਲਾਗੇ ਰਾਤ ਪੈ ਜੰਨਾ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੈਂ ਕਿ
ਰਾਤ ਨੂੰ ਮੈਂ ਗੀਤ ਗਾਉਂਦੀ ਹੋਣੀ ਨਾ, ਇਹ ਰਾਤ ਨੂੰ ਗੀਤ ਗਾਉਂਦੀ ਮੈਂ।
ਰਾ- ਰਾਤ ਨੂੰ ਡੰਗ ਠੰਡੇ ਹੋ ਜਾਂਦੇ ਆ, ਉਹ ਨਹੀਂ ਵੱਜਦੇ।
ਰਾਤ ਨੂੰ ਡੰਗ ਠੰਡੇ ਹੋ ਜਾਂਦੇ।
ਰਾਤ ਨੂੰ ਦੰਦ ਖੱਟੇ ਕਰ ਦਿੰਦੇ ਨਾ ਡੰਗ ਵਾਲੇ ਉਹ।
ਤੂੰ ਨਾ ਭਰਾਵਾ ਸੌਂਈ, ਨਾ ਸੌਂਈ, ਮੈਂ ਤਾਂ ਮੈਨੂੰ ਕੱਲੀ ਨੂੰ ਜ਼ੋਰ ਦਾ ਨਹੀਂ ਪੈਣ ਡਿਆ ਇੱਥੇ। ਹਾਂ, ਮੈਨੂੰ ਨੀ ਇਹੋ ਜਿਹਾ ਡਰਾਵਾ ਡਰੂਵਾ ਕੋਈ ਦੇਣਾ।
ਇਹ ਕਿਤੇ ਕੁੱਤਾ ਹੈ ਮੇਰਾ ਮੁੰਡਾ ਬੜਾ ਕੁੱਤਾ, ਕਿਤੇ ਡੈਡ ਨਾਲ ਲੜ ਲੁੜ ਕੇ ਔਰ ਕਿਤੇ ਰਾਤ ਵੱਖਰੇ ਪੈ ਜਾਓ ਨਾ ਕਿਤੇ ਫਿਰ ਗੁੱਸਾ।
ਅੱਛਾ, ਇਹ ਮੁੰਡਾ ਇਹ ਮੁੰਡਾ ਤਾਂ ਗਾਈਆਂ ਨਾਲ ਵੀ ਭੈੜਾ ਆ।
ਮੈਂ ਕਿਹਾ ਮੈਂ ਅੱਜ ਉੱਤੇ ਸੌਣਾ, ਕੱਲੀ ਨੇ ਸੌਣਾ ਮੈਂ ਅੱਜ। ਮੈਂ ਕਿਹਾ ਲੜ ਪਈ, ਮੈਨੂੰ ਗੁੱਸਾ ਚੜਿਆ ਹਨਾ, ਗੁੱਸਾ ਚੜਿਆ ਤੇ ਇਹ ਇਹ ਫੋਨ ਕਰੀ ਜਾਵੇ।
ਬੀਬੀ ਕੱਲ ਕੱਲ ਲੜ ਕੇ ਤੇ ਉੱਪਰ ਲੰਮੇ ਪਈ ਦੀ ਰਾਤ ਕੱਲੀ, ਤੇ ਮੁੜ ਕੇ ਬੜਾਉਂਦੀ
ਪਤਾ ਮੈਨੂੰ ਕੱਲੀ ਚੱਲ ਗਈ ਉੱਤੇ। ਦੇਖਾਂਗੇ ਦੇਖਾਂਗੇ ਕਿੰਨਾ ਕੁ ਚਿਰ ਉੱਤੇ ਸੌਂਦੀ ਕੱਲੀ ਹੈ ਜਾ ਕੇ।
ਨਹੀਂ,
ਰੋਜ਼ ਜਾਣਾ ਪੈਣਾ ਹੁਣ ਤੈਨੂੰ, ਰੋਜ਼ ਜਾਣਾ ਪੈਣਾ।
ਬੀਬੀ।
ਮੈਂ ਜਾਣੀ, ਮੈਨੂੰ ਇਹਨੇ ਜਾਨ ਨਹੀਂ ਛੱਡੀ। ਅੱਧੀ ਰਾਤੀ ਮੈਨੂੰ ਫੋਨ ਕਰਨ ਡਿਆ, ਉੱਤੇ ਤੇ ਸੁੱਤੇ ਆ, ਤੁਹਾਨੂੰ ਤਕਲੀਫ ਹੁੰਦੀ ਆ?
ਮੈਂ ਤੈਨੂੰ ਤਾਂ ਕੀਤਾ ਬੀਬੀ, ਜਿਹੜੇ ਫੇਰ ਬੜਾਉਂਦੀ ਕੀ ਕਰਦੀ ਹੁੰਦੀ, ਕਿੱਦਾਂ ਕਰਦੀ ਹੁੰਦੀ?
ਕੋਈ ਗੱਲ ਨਹੀਂ, ਆਪੇ ਬੜਾ ਕੇ ਹਟ ਜਾਇਆ ਕਰੇਗੀ।
ਨਹੀਂ, ਕਿੱਦਾਂ ਦੱਸੀ ਮਾੜਾ ਜਿਹਾ, ਦੱਸੀ, ਦੱਸਣਾ ਮਾੜਾ ਸਾ, ਦੱਸੀ ਮਾੜਾ ਜਿਹਾ, ਕਿੱਦਾਂ ਕਿੱਦਾਂ ਕਿੱਦਾਂ
ਹਾਂ, ਇੰਨਾ ਰੌਲਾ ਪਾਉਂਦੀ ਕਿੱਦਾਂ, ਖਰੇ ਕੀ ਹੋ ਗਿਆ? ਹਾਂ ਹਾਂ, ਜੋ ਲੱਗਦੀ ਕੋਈ ਰੌਲਾ ਪਾਉਣ ਤੇ ਨਾ
ਕਿੱਦਾਂ ਕਿੱਦਾਂ ਪਾਉਂਦੀ
ਤੇ ਬਣਾਉਂਦੇ ਰਹਾ
ਬਾਜਾਂ ਮਾਰ ਮਾਰ ਹਾਰ ਹੋ ਜਾ, ਬੋਲਦੀ ਨਹੀਂ। ਖਰੇ ਕਿੰਨਾ ਕਿ ਇਹਨੂੰ ਦਬਾਅ ਪੈਂਦਾ ਕਿੰਨਾ ਕੁ।
ਬੀਬੀ, ਕਿੱਦਾਂ ਪੈਂਦਾ ਦੱਸੀ ਸਹੀ ਮਾੜਾ ਜਿਹਾ।
ਪਈ ਜਾਣ ਤੋਂ ਤੁਸੀਂ ਮੈਨੂੰ ਇਕੱਠਾ ਆ ਗਏ ਆ ਮਰਦੀ।
ਕੀ ਨਹੀਂ ਕੀ ਤੈਨੂੰ ਚਿੰਬੜਦਾ, ਤੈਨੂੰ ਕੀ ਚਿੰਬੜਦਾ ਉਹਲੇ?
ਚੰਬੜ ਦਾ ਪਤਾ ਕੀ ਆ? ਬੇਬੇ ਚੰਬੜਦੀ ਰਾਤ ਜਿਹੜੀ ਦਿਨੇ ਮੈਨੂੰ ਸੱਟ ਨਹੀਂ, ਜਿੰਦੀ ਚੰਬੜੀ ਆ, ਜਿੰਦੀ ਚੰਬੜੀ ਆ।
ਬੇਬੇ ਮਰ ਗਈ, ਬੇਬੀ ਤਾਂ ਜਿੰਦੀ ਹੈ
ਆ ਦਿਨੇ ਜੋ ਕੁਛ ਮੇਰੇ ਨਾਲ,
ਜਿੰਦੇ ਅਜੇ ਅਜੇ ਤੈਨੂੰ ਚਿੰਬੜੀ ਨਹੀਂ, ਮੈਂ ਤੈਨੂੰ ਚਿੰਬੜ ਕੇ ਦੱਸਾਂਗੀ।
ਓਏ ਓਏ ਇੱਧਰ ਗੱਲ ਸੁਣ ਮੇਰੀ, ਦਿਨੇ ਜੋ ਕੁਛ ਮੇਰੇ ਨਾਲ ਹੁੰਦਾ, ਮੈਨੂੰ ਰਾਤ ਉਹੀ ਦਬਾਅ ਪਈ ਜਾਂਦੀ।
ਆ ਲੈ ਤੇਰਾ ਨਾਲ ਦੱਸ, ਅਜੇ ਨਹੀਂ, ਅਜੇ ਦੱਸੂਗੀ ਬੀਬੀ।
ਨਹੀਂ, ਮੈਂ ਤੈਨੂੰ ਚਿੰਬੜ ਕੇ ਦੱਸਾਂਗੀ, ਅਜੇ ਚਿੰਬੜੀ ਨਹੀਂ ਮੈਂ ਤੈਨੂੰ। ਅਜੇ ਮੈਂ ਚਿੰਬੜ ਹਾਂ, ਦੇਖ ਲੈ ਕਿੱਦਾਂ ਮੇਰੇ ਪੇਸ਼ ਪਈ ਹੈ ਇਹ।
ਬੀਬੀ ਜਿਹੜੇ ਬੜਾਉਂਦੀ ਉਹ ਦੱਸ ਕਿੱਦਾਂ ਕਰ ਕਿੱਦਾਂ ਕਰਦੀ ਹੁੰਦੀ?
ਹੈਂ,
ਆ ਦੇਖ ਲਾ ਤੇਰੀ ਦੁਸ਼ਮਣ
ਆ ਉਹਦਾ ਅੱਜ ਸਾਡਾ ਸੱਸ ਨੂੰਹ ਦਾ ਬੜਾ ਪਿਆਰ ਆ ਸਾਡਾ।
ਮੇਰਾ ਨਹੀਂ ਕੋਈ ਪਿਆਰ ਪੂਰ ਹੈਗਾ, ਐਵੇਂ ਨਾ ਲੋਕੀ ਸਮਝ ਜਾਣ ਪਿਆਰ
ਕਾਦੇ
ਮੈਂ ਮੈਂ ਤਾਂ ਕਰਨਾ ਪਿਆਰ, ਮੈਂ ਕਰਨਾ, ਹਾਂ ਮੈਂ ਕਰਨਾ, ਮੈਂ ਕਰਨਾ।
ਆ। ਮੈਨੂੰ ਕਰਨਾ, ਮੈਂ ਤਾਂ ਕਰਨਾ ਨੀ। ਮੈਂ ਕਰਦੀ ਨਹੀਂ। ਕੋਈ ਮਤਲਬ ਹੋਏਗਾ ਮੈਨੂੰ ਪਿਆਰ ਕਰਨ ਨਾਲ, ਉਹਦਾ ਕਿੱਥੇ ਕਰਨਾ।
ਮਤਲਬ ਕੀ ਕੀ ਸੀ ਤੇ ਤੇਰੇ ਕੋਲ ਮਤਲਬ ਮੈਂ ਕਾਹਦਾ ਕੱਢਣਾ ਹੈ ਤੇਰੇ ਕੋਲ? ਕਿ ਮੈਂ ਹੁਣ ਤੇ ਹਾਰ ਪਾਉਣਾ ਹੁਣ।
ਆਹ ਆ ਰਹੀ ਆ, ਟਾਈਮ ਨਾਲ ਰੋਟੀ ਪਾਣੀ ਮਿਲ ਜੇ, ਮੰਜੇ ਤੇ
ਹਾਂ,
ਦੇ
ਚਾਹ ਪਾਣੀ ਮਿਲ ਜੇ, ਬਸ ਉਹੀ ਮਤਲਬ।
ਤਾਂ ਰੋਟੀ ਦੇਣੀ ਨਹੀਂ,
ਹੋਰ ਉਹਦਾ ਕਿੱਥੇ ਮੈਨੂੰ, ਉਹਦਾ ਕਿੱਥੇ ਪਿਆਰ ਕਰਨਾ।
ਰੋਟੀ ਰੋਟੀ ਹੋਰ ਕਿਹਨੇ ਦੇਣੀ? ਤੂੰ ਦੇਣੀ ਰੋਟੀ, ਭਾਵੇਂ ਦੁੱਖ ਦੀ ਹੋ ਤਾਂ ਸੁੱਖ ਦੀ ਹੋ, ਰੋਟੀ ਤੂੰ ਹੀ ਦੇਣੀ।
ਆ ਦੇ ਦਾ ਰੋਟੀ ਦਾ ਮੈਂ
ਦਿੰਦਿਆਂ ਦਿੰਦਿਆਂ ਮੇਰੇ ਸਿਰ 'ਚ ਇੱਥੇ ਪੈਂਦੇ ਛਿੱਤਰ,
ਬੀਬੀ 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 ਆ ਬੜਾਉਂਦੀ ਕਿਦਾਂ? ਇੱਕ ਵਾਰੀ ਸਾਂਗ ਲਾ ਕੇ ਦੱਸ ਦੇ, ਬੜਾਉਂਦੀ ਕਿਦਾਂ? ਇੱਕ ਵਾਰੀ, ਇੱਕ ਵਾਰੀ।
ਮੈਂ ਕੀ ਸਾਗ ਲਾਉਣਾ ਹੈਗਾ?
ਮੈਂ ਨਹੀਂ ਤਾਂ ਬੜਾਉਂਦੀ ਆ ਕਿ ਕਿ ਮਾੜਾ ਜਿਹਾ।
ਕਿੱਦਾਂ ਬਣਾਉਂਦੀ ਦੱਸਾਂ ਕਿ ਕਿੱਦਾਂ ਹੋਈ ਤਰ੍ਹਾਂ ਕਰਦੀ ਮੈਂ ਕੀ ਖਰੇ ਕੀ ਹੈ ਇਹ ਕਾਲ ਆਉਂਦੀ ਹੈ, ਨੀ ਕੁਲਦੀਪ, ਨੀ ਕੁਲਦੀਪ ਹੈ, ਕਦੀ ਹਾਰ ਕੇ ਮੈਨੂੰ ਬੁਲਾਉਣੀ ਪੈਂਦੀ, ਉੱਠ ਕੇ ਹਿਲਾਉਣੀ ਪੈਂਦੀ।
ਕਿੱਦਾਂ ਕਿੱਦਾਂ
ਤਾਂ ਹੀ ਤਾਂ ਮੈਂ ਲਾਗੇ ਸੌਂਦੀ ਨਹੀਂ।
ਬੀਬੀ, ਇੱਕ ਵਾਰੀ, ਇੱਕ ਵਾਰੀ ਫੇਰ ਦੱਸੀ। ਇੱਕ
ਆ ਜੋ ਰੌਲਾ ਲੱਗਦੀ ਕੋ ਮੇਰੇ ਲੱਗ ਮੇਰੇ ਲਾਗੇ ਸਮੇਂ ਤਾਂ ਆਈ ਗਿਆ ਤਾਂ ਤਾਂ ਮੈਂ ਦੱਸਾਂ, ਉਧਰ ਸੁੱਤੀ ਤੇ ਜੋ ਲੱਗੀ ਮੁੜੇ ਕੁਲਦੀਪ ਨਹੀਂ ਕੁਲਦੀਪ ਨਾ।
ਜਦੋਂ ਮੈਂ ਠਾਲਦੀ ਹੁੰਦੀ ਆ ਬੁਲਾਉਂਦੀ ਨਹੀਂ, ਜਿੱਦ- ਜਿੱਦਣ ਮੈਂ ਚੱਲ ਬਸ, ਲੋਕਾਂ ਡਰ ਜਾਣਾ ਓਦਾਂ ਹੀ, ਮੈਂ ਬੁੱਢੀ ਨੂੰ ਖਰੇ ਕੀ ਫਾਹ ਲੱਗ ਗਿਆ।
ਫਿਰ ਮੈਂ ਇੱਥੇ ਜਾ ਕੇ ਹਲਾਈ ਤਾਂ ਫੇਰ ਬੋਲੀ ਏ, ਫੇਰ ਵੀ ਲੱਗ, ਫੇਰ ਮੁੜ ਕੇ ਸੱਚ ਲੱਗ ਪਈ, ਮੁੜ ਕੇ ਫੇਰ ਲੱਗ ਪਈ। ਮੈਂ ਕਹਿੰਦੀ ਮੈਂ ਤੈਨੂੰ ਬੁਲਾਉਣੀ ਆ, ਫੇਰ ਬੋਲੀ ਏ। ਫੇਰ ਕੀ ਚਿੰਬੜਦਾ ਉਹਨੇ?
ਚਿੰਬੜ ਆ ਯਾਰ ਜਾਉ ਮੇਰੇ ਜੀ ਜੀ।
ਨਹੀਂ, ਮੈਂ ਤਾਂ ਇਹ ਜੀਂਦੀ ਆ, ਮਰੀ ਆ ਚਿੰਬੜ ਤੇ ਮੈਂ ਸਵੇਰ ਦਾ ਵੀ ਕਰੀ ਜਾਂਦੀ ਆ ਕੁਲਦੀਪ ਦੇ ਕੁਲਦੀਪ ਐਨ ਨਹੀਂ ਸੀ, ਐਨ ਨਹੀਂ ਸੀ, ਐਨ ਨਹੀਂ ਹੈਂ।
ਕਹਿੰਦੇ ਲੱਗ।
ਮੈਂ ਬੇਸ਼ਰਮ ਤੈਨੂੰ ਕੁਲਦੀਪ ਦੀ ਕਰਨ ਨੂੰ ਹੱਕ ਤੇਰਾ ਆ।
ਆਹੋ, ਇਹਨੇ ਬੀਬੀ ਉਹਨੂੰ ਵੀ ਸਿਖਾਇਆ ਪਿਆ।
ਤੈਨੂੰ ਪਾ ਹਾਂ ਹਾਂ ਹਾਂ
ਮੈਂ ਪੁੱਛਿਆ ਸੱਚ, ਮੈਂ ਪੁੱਛਿਆ ਪਰਸੋਂ, ਮੈਨੂੰ ਕਿਹਾ ਮੈਂ ਰਾਤੀ ਐ, ਮੈਂ ਕਿਹਾ ਮੈਂ ਕਿਹਾ ਮਨਪ੍ਰੀਤ ਮੈਨੂੰ ਬੀਬੀ, ਮੈਂ ਕਿਹਾ ਵਿਚਾਰੀ ਮੈਨੂੰ ਉਦਣ ਕਹਿੰਦੀ ਸੀ ਸਵੇਰੇ ਵੀ ਮਨਪ੍ਰੀਤ ਮੈਨੂੰ ਬੁਲਾਉਂਦੀ ਨਹੀਂ ਪੰਜ ਛੇ ਦਿਨ।
ਆਹੋ ਹਾਂ
ਮੈਂ ਕਿਹਾ ਕੀ ਗੱਲ ਮਨ, ਤੂੰ ਬੁਲਾਉਂਦੀ ਨਹੀਂ ਹੈਗੀ?
ਹਾਂ
ਕਹਿੰਦੀ ਬੁਲਾਉਣਾ ਕੀ, ਮੰਮੀ ਕਹਿੰਦੀ ਹੈ ਜੇ ਪੰਜ ਛੇ ਦਿਨ ਇਹਨੂੰ ਹੋਰ ਨਾ ਬੁਲਾਈ, ਇਹਨੂੰ ਅਕਲ ਫੇਰ ਆਉਣੀ ਆ। ਆਹ ਗੱਲ ਇੱਥੇ ਕਹੀ ਇਹਨੇ।
ਲੈ ਲੈ, ਬੱਲੇ ਨਹੀਂ, ਬੱਲੇ ਨਹੀਂ, ਮੈਂ ਕਾ ਕਰ ਦੇਣ ਵਾਲੀਆਂ ਮੈਨੂੰ।
ਦੇ ਦੇ ਤੇ ਸਹੀ।
ਤੁਹਾਨੂੰ ਆਪਣੀ ਅਕਲ ਤੁਸੀਂ ਆਪਣੇ ਕੋਲ ਰੱਖੋ, ਮੇਰੀ ਅਕਲ ਬਥੇਰੀ ਆ।
ਮੂੰਹ ਨੂੰ ਦੇਣ ਡਈ ਮੈਂ ਆਪਣੇ ਕੋਲ ਕਿਤੇ ਹੋਰ ਰੱਖਣੀ ਆ, ਉਹਨਾਂ ਨੂੰ ਦੇਣ ਡਈ ਆ।
ਆ ਕੋਲ ਰੱਖੋ।
ਮੈਨੂੰ ਮੈਂ ਫੇਰ ਕਿਹਾ ਉਹਨੂੰ ਦੇ ਤੇ
ਤੇ ਤੈਨੂੰ ਸ਼ਰਮ ਨਹੀਂ ਆਈ ਏਦਾਂ ਕਹਿੰਦੀ ਨੂੰ?
ਨਹੀਂ, ਨਹੀਂ ਆਉਂਦੀ।
ਹੈਂ ਦੱਸ
ਸਮਝ ਤੇਰਾ ਹੱਕ ਆ ਵੀ ਤੁਸੀਂ ਸਭ ਵੀ ਮਾਤਾ ਦੀ ਸੇਵਾ ਸੁਵਾ ਕਰਿਆ ਕਰੋ।
ਆਹ ਆਹ, ਸੇਵਾ ਕਰੋ ਹੈਂ।
ਨਾ, ਇਹ ਨਹੀਂ ਕਹਿਣਾ ਉਹਨਾਂ ਨੂੰ ਮੈਂ ਹੱਕ
ਹਾਂ, ਕੋਈ ਗੱਲ
ਮੈਨੂੰ ਮੈਨੂੰ ਅੱਗ ਲੱਗ, ਮੈਂ ਕਿਹਾ ਮਨਪ੍ਰੀਤ ਮੇਰੀ ਗੱਲ ਸੁਣ ਲਾ, ਮੈਂ ਕਹਿੰਦੀ ਮੈਂ ਚਾਹ ਤਾਂ ਦਿੰਨੀ, ਮੇਰਾ ਬੁਲਾਉਣ।
ਆਹੋ। ਨਹੀਂ, ਉਹਨੂੰ ਮਰਜ਼ੀ ਨਹੀਂ, ਇੰਨਾ ਨਹੀਂ ਪਤਾ ਤੇ ਮੇਰੇ ਬੰਦੇ ਨੂੰ ਕਿੱਥੋਂ ਤੀਕ ਪਹੁੰਚਾਇਆ ਉਹਨੇ।
ਹੈਂ। ਆਹੋ, ਇਹ ਨਹੀਂ ਨਾ ਪਤਾ।
ਉਹਨੂੰ ਸ਼ਰਮ ਹੈਗੀ ਆ?
ਆ ਦੇਖ ਲਾ ਹੈਂ।
ਹੈਂ, ਕੱਲਾ ਕੱਲਾ ਚੜ ਸਕਦਾ ਸੀ ਤੂੰ?
ਇਹ ਇਹ ਇਹਦਾ ਪੰਗਾ ਇਹਨੇ।
ਚੰਗੀ ਨਹੀਂ, ਚੰਗੀ ਚੰਗੀ ਨਹੀਂ ਲੱਗਦੀ ਤੇ ਚਾਲੀ ਸਾਲ ਐਵੇਂ ਕੱਢ ਲਏ ਆ।
ਉਹ ਤੈਨੂੰ ਉਹ ਚੰਗੇ ਲੱਗਣਗੀਆਂ। ਉਹ ਤਾਂ ਫਿਰ ਮੈਂ ਕੱਢਣੇ ਹੀ, ਮੈਂ ਕੱਢ ਲਏ,
ਆ ਦੇਖ ਲਾ,
ਤੇ ਤੂੰ ਕੱਢ, ਮੈਂ ਕੱਢੇ ਆ, ਤੂੰ ਕੱਢੇ ਆ ਇੱਥੇ, ਮੈਂ ਕੱਢੇ ਆ।
ਮੈਂ ਕੱਢ ਲਏ, ਮੈਂ ਕੱਢੇ, ਮੈਂ ਕੱਢੇ ਆ।
ਮੈਂ ਨੀਵੀਂ ਹੁਣ ਵੀ ਮੈਂ ਕੱਲ੍ਹ ਦੀ ਨੀਵੀਂ ਹੋ ਹੋ ਕੇ ਕੁਲਦੀਪ ਕੁਲਦੀਪ ਕਰੀ ਜਾਂਦੀ ਤੇ ਕੁਲਦੀਪ ਦੀ ਆਕੜਾ ਐਨ ਐਨ ਕਦੇ ਐਨ।
ਇਹ ਨਹੀਂ ਹੁੰਦੀ। ਇਹ ਕੀ ਕਿਦਾਂ
ਹੂੰ?
ਇਹ ਵੀ ਤਾਂ ਦੱਸਣਗੇ।
ਮਰਦਿਆਂ ਦਮਾਂ ਤੀਕ ਮੇਰਾ ਏਦਾਂ ਦਾ ਹੀ ਹਾਲ ਰਹਿਣਾ।
ਇੱਕ ਗਾਂ ਨੂੰ ਉਂਗਲ ਹੋ ਗਈ।
ਬੀਬੀ, ਇੱਕ ਜਾਣੇ ਦਾ ਮੈਸੇਜ ਆਇਆ, ਉਹ ਕਹਿੰਦਾ ਉਹ ਕਹਿੰਦਾ ਓਏ ਬੀਬੀ, ਕਹਿੰਦਾ ਬੀਬੀ ਦੀ ਜੀਭ ਵੱਢਣੀ ਪੈਣੀ ਭਰਾਵਾ ਇੱਕ ਦਾ।
ਹਾਂ, ਐ ਕਿਹੜਾ ਉਹ ਕੰਜਰ, ਮੈਨੂੰ ਦੱਸ ਗਾ, ਮੈਨੂੰ ਮੇਰੇ ਸਾਹਮਣੇ ਲਿਆ, ਕਿਹੜਾ ਉਹ?
ਮੈਨੂੰ ਕੋ ਬਲਜਿੰਦਰ ਸਿੰਘ ਸੀਗਾ ਉਹਦਾ ਨਾਂ। ਮੈਂ ਫਿਰ ਕਿਹਾ, ਮੈਂ ਕਿਹਾ ਓਏ ਮੂੰਹ ਸੰਭਾਲ ਕੇ ਗੱਲ ਕਰ, ਇਦਾਂ ਦੀ ਗੱਲ ਕਹੀ।
ਇਹ ਵੱਢਣੀ ਦੇਖਾਂ
ਸੱਚੀ ਹੈ ਇਹ?
ਆਹੋ।
ਦੇਖਾਂ।
ਕਹਿੰਦਾ ਕਹਿੰਦਾ ਬੀਬੀ ਦੀ ਜੀਭ ਸਭ ਤੋਂ ਲੰਬੀ ਆ, ਵਿਚਾਰੀ ਨੂੰਹ ਤੇ ਬੋਲਦੀ ਕੁਛ ਨਹੀਂ ਆ, ਆ ਬੋਲਦੀ ਕੁਛ ਨਹੀਂ।
ਹਾਂ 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 ਹਾਂ, ਨੂੰਹ ਤਾਂ ਬੋਲਣੀ ਨਹੀਂ ਜਾਣਦੀ, ਨੂੰਹ ਤਾਂ ਹਜੇ ਗੁੱਗੀ ਹੈ, ਨੂੰਹ ਨੂੰਹ ਤੇ ਜੀਭ ਹੈ ਨਹੀਂ। ਉਹ ਕਿਹੜਾ ਮੈਨੂੰ ਦੱਸ ਕੇ ਮੇਰੇ ਨਾਲ ਗੱਲ ਕਰਾ ਉਹਦੀ, ਉਹਨੂੰ ਉਹਨੂੰ ਮੈਂ ਦੱਸਾਂ ਜਾ ਕੇ,
ਉਹ ਵੀਡੀਓ ਲਾ ਕਾਲ ਲਾ ਕੇ ਗੱਲ ਕਰਾਓ।
ਕਰਾਉਂਗਾ ਤੇਰੀ ਗੱਲ।
ਕਰਾ ਲਈ।
ਹਾਂ ਠੀਕ ਆ, ਨੇਰੀ ਲਿਆਉਣੀ ਉਹਦੀ।
ਆ ਹਾਂ ਠੀਕ ਹੈ, ਲਿਆਉਣੀ ਹੈ ਮੈਂ।
ਦੱਸ, ਮੈਂ ਕਿਹਾ ਤੇਰੀ ਜੁਰਤ ਕਿੱਦਾਂ ਹੋ ਗਈ ਆ ਮੇਰੀ ਬੀਬੀ ਨੂੰ?
ਤੇ ਤੂੰ ਕੌਣ ਹੋਈ ਹੈ ਮੈਨੂੰ ਕਹਿਣ ਵਾਲਾ ਜੀਭ ਵੱਢਣ ਵਾਲੀ ਹੈ?
ਨਹੀਂ, ਮੈਂ ਕਹਿਤਾ ਹੀ। ਹਾਂ
ਮਾਰ ਮਾਰ ਛਿੱਤਰ ਤੂੰ ਕੱਢ ਦੂੰ।
ਆ ਦੇਖਿਆ ਦੇਖ, ਅੱਛਾ ਹੁਣ ਇਹ ਵੀ ਸੁਣ ਲਿਓ ਨਾਲ ਸਹੀ ਮੈਸੇਜ ਕਰਕੇ।
ਬੀਬੀ, ਇਹਨੇ ਇਹਨੇ ਮੇਰੇ ਸਾਹ
ਤੂੰ ਕਿਆ
ਮੈਂ ਕਿਹਾ ਸੀ,
ਆ ਇਹਨੇ ਕਿਹਾ,
ਤੂੰ ਇਹਨੇ ਸੇ ਸਿਖਾਲਦੀ ਹੈ ਸਾਰਿਆਂ ਨੂੰ।
ਮੈਂ ਕਿਹਾ ਮੈਂ ਕਿਹਾ ਬੇਬੇ ਮੈਨੂੰ
ਇਹਨੇ ਸਿਖਾ ਲਿਆ।
ਤੂੰ ਜਿਹਦਾ ਮੇਰੇ ਨਾਲ ਕਾਹਦੀ ਜਿੱਦਾਂ ਲੈਂਦੀ, ਤੂੰ ਕਾਹਦੀ ਜਿੱਦਾਂ ਤੈਨੂੰ ਮੇਰੇ ਨਾਲ
ਪਰੇਸ਼ਾਨ ਬੜਾ ਕਰਦੀ। ਮੈਂ ਕਿਹਾ ਤਾਂ ਉਹਨੂੰ, ਉਹਨੇ ਵਿਚਾਰੇ ਨੇ ਮੇਰੀ ਸਾਈਡ ਲਈ ਹੈ।
ਇਹ ਬੀਬੀ ਇਹ ਇਹ ਇਹ- ਇਹ ਉਹ ਦੁਨੀਆ 'ਚ ਵੀ ਤੈਨੂੰ ਬੁਰਾ ਬਣਾਉ।
ਮੇਰੀ ਸਾਈਡ ਲਈ ਹੈ। ਤਾਂ ਮੈਂ ਜਿਹਨੇ ਦੱਸਿਆ ਵੀ ਇਹਦੇ ਜਿੰਨਾ ਪਤਾ ਕੋਈ ਨਹੀਂ ਹੈ ਫਿਰ।
ਉਹ ਸਾਰਿਆਂ ਨੂੰ ਦਿਸਣ ਹੀ ਡਿਆ ਆ, ਉਹਦੇ ਪਤੀ ਹੈ ਨਹੀਂ।
ਹਾਂ, ਇਹ ਚੋਰੀ ਕਰਦੀ ਹੈ, ਟਰੰਕ ਖੋਲਦੀ ਮੇਰੇ ਜਾ ਕੇ।
ਬੀਬੀ, ਇਹ ਦੁਨੀਆ 'ਚ ਵੀ ਤੈਨੂੰ ਬੁਰਾ ਬਣਾਈ ਜਾਂਦੀ, ਐਨੀ ਟੌਰ ਬਣੀ ਬੁਰਾ ਬਣਾ।
ਆ ਦੇਖ ਲਾ, ਨਾਲੇ ਨਾਲੇ ਚੋਰ ਨਾਲੇ ਚਤਰ।
ਆ ਦੁਨੀਆ 'ਚ ਬੁਰਾ ਬਣਾਉਣ ਲੱਗ ਪਈ, ਜੇ 'ਚ ਤੇਰੀ ਇੰਨੀ ਟੌਰ ਆ, ਉੱਥੇ ਵੀ ਬੁਰਾ ਬਣਾਉਣ ਲੱਗ ਪਈ ਐ।
ਮੈਨੂੰ ਬਸ ਜਿਨ੍ਹਾਂ ਨੇ ਜਿਹਨਾਂ ਨੇ ਜਿਨ੍ਹਾਂ ਨੇ ਮੇਰੇ ਸੁੱਖ ਬੰਨਣੀ ਮੰਨੀ ਜਾਂਦੇ ਆ, ਜਿੰਨਾ ਮਰਜ਼ੀ ਕੋਈ ਜ਼ੋਰ ਲਾਵੇ।
ਤੇ ਉਹ ਜਿਨ੍ਹਾਂ ਨੇ ਜਿਨ੍ਹਾਂ ਨੇ ਜੀਭ ਵੱਢਣੀ ਉਹਨਾਂ ਵੱਢੀ ਜਾਣੀ ਹੈ।
ਜੀਭ ਜਿਹੜਾ ਵੱਢਣ ਵਾਲਾ ਉਹ ਮੈਨੂੰ ਦੱਸ ਕਿਹੜਾ ਕੰਜਰ,
ਕਹਿੰਦੇ ਅੱਛਾ ਇੱਕ ਇੱਕ ਮਿੰਟ ਅਮਰਤ ਗੱਲ ਸੁਣ।
ਉਹਨੂੰ ਨਾ ਮੈਂ ਧੌਣ ਤੋਂ ਲੱਗ ਕੇ ਵੱਢਿਆ, ਉਹਨੂੰ ਮੈਨੂੰ ਕੀ ਕਹਿਣਾ।
ਕਹਿੰਦੇ ਆ ਅਮਰਤ ਆ ਦੇਖਿਆ, ਕਹਿੰਦੇ ਕਹਿੰਦੇ ਨਾ ਵੀਡੀਓ 'ਚ ਵੀ ਉਹਦਾ ਜਿੱਦਣ ਆ ਕੀ ਇੰਟਰਵਿਊ ਹੋਈ ਤਾਂ ਵੀ ਇਹ ਇਹ ਮੇਰੀ ਜ਼ਬਾਨ ਮਿੱਠੀ ਹੈ ਨਾ। ਹੁਣ ਦੇਖ ਲਓ ਵਿਚਾਰੇ ਨੇ ਜੀਭ ਵੱਢਣ ਦਾ ਮਾੜਾ ਜਿਹਾ ਖਰੇ ਕਿਹਾ ਨਹੀਂ ਕਿਹਾ ਤੇ ਉਹਦੀ ਧੌਣ ਵੱਢਣ ਲੱਗ ਪਈ। ਕਹਿੰਦੇ ਆਹ ਸਹਿਣਸ਼ੀਲਤਾ,
ਆਹੋ ਫਿਰ ਇਹਦੇ ਕਿਹਾ ਕਹਿਣ ਦੀ ਜ਼ਰੂਰਤ ਕਿੱਦਾਂ ਪਈ ਮੇਰੀ ਜੀਭ ਵੱਢਣ ਦੀ?
ਆਹ ਸਹਿਣਸ਼ੀਲਤਾ ਦੇਖੋ ਤੁਸੀਂ।
ਇਹ ਇਹਦੇ ਹੁੰਦਿਆਂ ਕਹਿ ਦੇਵੇ ਕੀ ਫਾਇਦਾ?
ਉਹਦੀ ਜ਼ਰੂਰਤ ਕਿੱਦਾਂ ਪਈ? ਹੈਂ? ਨਹੀਂ, ਉਹਦਾ ਕੀ ਵਿਗਾੜਿਆ ਮੈਂ? ਉਹ- ਉਹਨੇ ਮੇਰੀ ਜੀਭ ਮੇਰੀ ਜੀਭ ਦਾ ਕੀ ਦੇਖਿਆ ਉਹਨੇ?
ਇਹਦੇ ਪੰਗੇ ਬੀਬੀ ਸਾਰੇ।
ਤੇ ਮੈਂ ਕਿਹਾ ਉਹਨੂੰ ਵਿਚਾਰੇ ਨੇ ਕਿਹਾ ਤਾਂ ਉਹਨੇ ਮੈਂ ਕਿਹਾ ਵੀ ਬੇਬੇ ਤੂੰ ਪਰੇਸ਼ਾਨ ਬੜਾ ਕਰਦੀ ਮੈਨੂੰ।
ਆਹੋ, ਜੀਭ ਵੱਢਣ ਵਾਲੇ ਆਏ, ਮੈਂ ਮਾਰ ਮਾਰ ਜੁੱਤੀਆਂ ਬਣਨਾ ਬੋਲਾ ਕਰ ਦੇਣਾ, ਮੇਰਾ ਜੀਭ ਵੱਢਣ ਵਾਲਾ ਆਇਆ।
ਆ ਦੇਖਿਆ, ਆਹ ਦੇਖੋ ਸਹਿਣਸ਼ੀਲਤਾ ਵੀ ਮੀਡੀਆ 'ਚ ਇੰਟਰਵਿਊ 'ਚ ਸਹਿਣਸ਼ੀਲਤਾ ਦੱਸੀ ਸਾਰਿਆਂ ਨੂੰ।
ਆਹੋ ਵੀ ਇਹਦੇ ਕਹਿਣਾ, ਇਹਦੇ ਕਹਿਣਾ।
ਮੇਰੇ 'ਚ ਮੈਂ ਮੈਂ ਮੇਰਾ ਸੁਭਾਅ ਚੰਗਾ, ਮੇਰੇ ਨਾਲ ਸਾਰੇ
ਬੀਬੀ ਆਹ
ਸੁਭਾਅ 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 ਚੰਗੀ, ਸੁਭਾਅ ਅਨੁਸਾਰ ਚੰਗਾ ਸੁਭਾਅ।
ਇਹੀ ਤੇ ਇਹੀ ਸਾਰਾ
ਜਿਹੜਾ ਕੋਈ ਮੇਰੇ ਨਾਲ ਵਿਗੜਿਆ, ਮੈਂ ਉਹਦੇ ਨਾਲ ਫੇਰ ਏਦਾਂ ਹੀ ਰਹਿਣਾ।
ਰਹਿਣਾ ਇਹ ਇਹਦੇ ਹੀ ਆ।
ਮੈਨੂੰ ਡਰ ਆ ਕਿਸੇ ਦਾ? ਮੈਂ ਨੀ ਡਰਦੀ ਡੁਰਦੀ ਕਿਸੇ ਤੋਂ।
ਬੀਬੀ, ਸਾਰਾ ਕੁਝ ਕਰਨ ਵਾਲੀ ਇਹ ਆ, ਸੁਣ ਲਾ ਮੇਰੀ ਗੱਲ।
ਆਹੋ, ਇਹ ਸਾਰਾ ਕਸੂਰ ਇਹਦਾ, ਇਹ ਨੂੰਹਾਂ ਨੇ ਵੀ ਸਿਖਾ ਲਈ ਤਾਂ ਮੇ ਮੇਰੀ ਕੀ ਲੱਤ ਬੰਨਣੀ ਜਿਹੜੀ ਨੂੰਹਾਂ ਨੇ।
ਇਹਦਾ
ਲੱਤ ਕੀ ਭੰਨਣੀ ਹੈ, ਇੰਨਾ ਏਦਾਂ ਤਾਂ ਹੁੰਦਾ ਮੈਨੂੰ ਬੁਲਾਉਂਦੀਆਂ ਨਹੀਂ, ਇਹ ਤੇ ਹੁਣ ਦੁੱਖ
ਹੂੰ
ਪੰਪਲ ਪੰਪਲ ਨੂੰ ਕਿਹੜਾ ਪੰਪਲ ਨੂੰ ਕਿਹੜਾ
ਲੱਗਦਾ ਹੀ।
ਉਹ ਉਹ ਬਾਹਰ ਆਈ ਦਾ ਫੋਨ ਆਉਂਦਾ, ਮੈਨੂੰ ਦੱਸਦੀ ਨਹੀਂ। ਉਹ ਕਹਿੰਦੀ ਮੈਂ ਤਾਂ ਕਹਿੰਦੀ ਇਹ ਨੀ ਦੱਸਦੀ ਮੈਨੂੰ।
ਆਹ ਨਵਨੀਤ ਵੀ ਮੈਂ ਕਿਹਾ ਸੀਗਾ, ਮੈਂ ਕਿਹਾ ਨਵਨੀਤ ਬੇਬੇ ਨਾਲ ਗੱਲ ਘੱਟ ਕਰਿਆ ਕਰੋ। ਕਹਿੰਦੀ ਠੀਕ ਆ ਮੰਮੀ,
ਆ ਦੇਖੀ, ਆ
ਦੇਖਿਆ?
ਜਿੱਦਾਂ ਤੁਸੀਂ ਕਹੋਗੇ।
ਦੇਖ ਲੈ,
ਬਸ
ਕਹਿੰਦੀ ਮੰਮੀ ਜਿੱਦਾਂ ਤੁਸੀਂ ਕਹਿਣਾ।
ਇਹਦਾ ਮਤਲਬ ਤੇਰੀਆਂ ਹੀ ਆ। ਮੈਂ ਇਹਨਾਂ ਨੂੰ ਨਿੱਕੇ ਨਿੱਕੇ ਪਾਲੇ, ਮੈਂ ਜੂੜੇ ਕੀਤੇ, ਸਕੂਲੀ ਜਾਣਾ, ਧੱਕੇ ਠੇਡੇ ਖਾਂਦੀ ਨੇ ਮੈਂ ਸਕੂਲਾਂ 'ਚ ਫਿਰੀ ਜਾਣਾ।
ਆ, ਉਹ ਕੁਛ ਨਹੀਂ ਮਤਲਬ।
ਉਹ ਭੁੱਲ ਗਿਆ ਤੇਰਾ ਚੇਤਾ?
ਮੇਰੀਆਂ ਨੂੰਹਾਂ ਪਤਾ ਕੀ ਕਹਿੰਦੀਆਂ? ਮੇਰੀਆਂ ਨੂੰਹਾਂ ਕਹਿੰਦੀਆਂ ਮੰਮਾ ਤੁਸੀਂ ਜਿੱਦਾਂ ਕਹਿਣਾ ਉਦਾਂ ਕਰਨਾ ਮੈਂ।
ਤੂੰ ਤਾਂ ਜੰਮਣ ਵਾਲੀ ਸੀ, ਤੂੰ ਤਾਂ ਜੰਮਣ ਵਾਲੀ, ਪਾਲਣ ਵਾਲੀ ਮੈਂ ਸੀ।
ਹਾਂ।
ਅੱਛਾ ਤੇ ਅੱਛਾ ਮੈਂ ਕੁਝ ਨਹੀਂ ਕੀਤਾ, ਨਹੀਂ ਕੁਝ ਨਹੀਂ ਕੀਤਾ।
ਤੂੰ ਜੰਮਣ ਵਾਲੀ ਸੀ। ਆਹੋ, ਨਹੀਂ, ਤੂੰ ਤੂੰ ਬਸ ਇਹੋ ਜਿਹੀਆਂ ਰੋਟੀਆਂ ਪਕਾਈਆਂ। ਲੈ ਫੋਨ ਹੁਣ ਇਹਦੇ ਵਿੱਚ ਹੋਰ ਕੀ ਹੈ? ਫੂੰ ਫੂੰ ਹੈ, ਹੋਰ ਹੈ ਨਹੀਂ ਕੋਈ ਵਿੱਚ। ਐਦਾਂ ਫਾ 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 ਕਰਦੀ ਫਿਰਦੀ। ਮੈਨੂੰ ਕਹਿੰਦੀ ਬੜੇ ਇਹ ਮੈਨੂੰ ਕਹਿੰਦੀ ਫਨੀਅਰ ਸੱਪ, ਸੱਪ ਤਾਂ ਤੂੰ ਆ। ਫਨਕਾਰੇ ਮਾਰਦੀ ਕਦੀ ਐ ਨੂੰ ਕਦੀ ਐ ਨੂੰ। ਉਹਦੇ ਅਹ, ਢਿੱਡ 'ਚ ਦਰਦ। ਹਾਏ, ਮੈਂ ਕਿਹਾ ਕੁਲਦੀਪ, ਕੁਲਦੀਪ ਕੀ ਗੱਲ ਆ ਹੁਣ ਤੇਰੇ, ਕੀ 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 ਹਾਲ ਹੈ? ਖਰੇ ਕੀ ਕਿਆ ਕੀ ਨਹੀਂ ਮੈਨੂੰ ਪਤਾ।
ਜਦੋਂ ਆਪਣੇ ਹੁੰਦਾ ਆਪਣੇ ਹੁੰਦਾ ਕੱਲ ਪਤਾ ਹੁਣ ਪਰਸੋਂ ਦੀ ਗੱਲ ਸੁਣ ਲੈ, ਜੇ ਨਾ ਕੋਈ ਚੀਜ਼ ਜਿਹੜੀ ਚੀਜ਼ ਘਰ ਨੂੰ ਦੇਣੀ ਹੁੰਦੀ ਹੈ, ਕੇਲਾ ਨਹੀਂ ਪਚਦਾ।
ਮੈਂ ਮੈਂ ਤਾਂ ਰੌਲਾ ਪਾਇਆ।
ਹੂੰ
ਮੈਂ ਹੁਣ ਕੇਲਾ ਦੇਤਾ ਤਾਂ ਮੈਨੂੰ ਕੇਲਾ ਮੱਥੇ ਮਾਰਤਾ, ਮੈਂ ਬਿਮਾਰ ਹੋ ਗਈ। ਦੱਸ ਕਰਾਂ ਤੇ ਕੀ ਕਰਾਂ ਮੈਂ?
ਨਹੀਂ, ਮੈਂ ਕਿਹਾ ਕਿ ਮੈਂ ਤਾਂ ਖਾ- ਤੇਰੇ ਸਾਹਮਣੇ ਮੈਂ ਖਾਂਦੀ ਨਹੀਂ ਹੁੰਦੀ, ਤਾਂ ਲੈ ਕੇ ਆਈ ਹਾਂ।
ਫੇਰ ਸਾਹ ਨਹੀਂ ਨਿਕਲਿਆ ਕੱਲ
ਹਾਂ
ਤੇ ਮੈਂ ਮੈਂ ਮਾਰ ਕੇ ਤੇ ਚੁੱਕ ਕੇ ਲਿਆਂਦਾ, ਹੁਣ ਮੇਰੇ ਕੋਲ ਚੁੱਕਿਆ ਨਹੀਂ ਜਾਂਦਾ।
ਹੋਰ ਆਹੋ, ਹੁਣ ਚੁੱਕਿਆ ਕੱਢ ਲਿਆ ਵਿੱਚੋਂ ਤਾਂ ਹੁਣ ਚੁੱਕਿਆ ਨਹੀਂ ਜਾਂਦਾ।
ਆ ਦੇਖਿਆ।
ਆਪਣਾ ਮਤਲਬ ਵਿੱਚੋਂ ਕੱਢ ਲਿਆ, ਹੁਣ ਚੁੱਕਿਆ ਨਹੀਂ ਜਾਂਦਾ।
ਹੂੰ ਬੀਬੀ ਭਰਾਵਾ, ਲੋਕਾਂ ਨੇ ਬੜਾ ਪੁੱਛਿਆ।
ਦੇਖ ਲੈ।
ਆਹ ਟਰੰਕ ਵੇਖੀ ਆ ਕੇ
ਹਾਂ,
ਦੇਖ ਬੀਬੀ ਮੇਰੇ ਦਾ ਟਰੰਕ, ਸਰਦਾਰ ਮਹਿੰਗਾ ਸਿੰਘ ਆਪਣੇ ਘਰ ਵਾਲੇ ਦਾ ਨਾਂ ਲਿਖਿਆ, ਕੈਲਾਸ਼ ਕੌਰ, ਸੰਨ ਉੱਨੀ ਸੌ ਅਠਤਾਲੀ।
ਇਧਰੋਂ ਨਹੀਂ ਆਉਂਦੀ ਫੋਟੋ, ਇਧਰੋਂ ਸਿੱਧਾ ਕਰਕੇ।
ਇਹ ਕਿਹਨੇ ਲਿਖਿਆ?
ਮਹਾਰਾਜ, ਇਹ ਤੁਹਾਡੇ ਪੋਤੇ ਪਰਮਪਾਲ ਸਿੰਘ ਨੇ ਲਿਖਿਆ ਆ।
ਤੇ ਨਵਨੀਤ ਦੋਵੇਂ ਨੇ ਲੱਗੇ ਸੀ।
ਹਾਂਜੀ ਹਾਂਜੀ, ਦੋਨਾਂ ਨੇ ਲਿਖਿਆ ਜੀ ਇਹ ਜਦੋਂ ਆਏ ਸੀਗੇ।
ਪਤਾ ਨਹੀਂ, ਮੈਂ ਉੱਤੋਂ ਤਾਂ ਮੈਂ ਦੇਖਿਆ ਨਹੀਂ। ਆ ਆ ਦੇਖੇ ਟਿਉਂਕ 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 ਨੇ ਦੇਖ
ਉਹ ਪਹਿਲਾਂ ਹੀ ਲਿਖਿਆ ਸੀ ਨਾ ਉੱਤੇ ਪੁਰਾਣਾ, ਉਹ ਫਿਰ ਗਾੜਾ ਕਰਕੇ ਲਿਖ ਗਏ ਆ।
ਲਓ ਜੀ ਬੀਬੀ, ਬਾਏ ਬਾਏ ਕਰਦੇ ਗਏ, ਵਲੌਗ ਦੀ ਸਮਾਪਤੀ ਆ।
ਅੰਦਰ ਨਵੇਂ ਵਾਹ ਵਾਹ, ਉਹ ਤਾਂ ਨਵੇਂ ਬਣਾਤੇ, ਦੇਖ ਲੈ।
ਸੋ ਜਿਨ੍ਹਾਂ ਨੇ ਇਹਨਾਂ ਨੇ ਸੋਹਣੇ ਕਮੈਂਟ ਕੀਤੇ, ਸੋ ਉਹਨਾਂ ਦੇ ਮੈਂ ਕਮੈਂਟ ਪੜ੍ਹ ਕੇ ਜ਼ਰੂਰ ਦਿਖਾਊਂਗਾ। ਆਏ ਜ਼ਿਆਦਾ ਆ ਤੇ ਉਹ ਮੇਰੇ ਤੋਂ ਇੰਨੇ ਪੜ੍ਹੇ ਨਹੀਂ ਜਾਣੇ, ਮੈਂ ਨਾਂ ਲੈ ਲੈ ਕੇ ਦੱਸੀ ਜਾਊਂਗਾ।
ਹਾਂ ਹਾਂ,
ਬਹੁਤੇ ਪੜ੍ਹ ਨਹੀਂ ਹੋਣੇ, ਸਿਰਫ ਮੈਂ ਨਾਂ ਲਈ ਜਾਊਂਗਾ। ਸੋ ਦੋਨੇ ਜਾਣੇ ਤੁਸੀਂ ਧੰਨਵਾਦ ਕਰੀ ਜਾਇਓ, ਠੀਕ ਆ?
ਧੰਨਵਾਦ ਇਹ- ਨਾਲੇ ਧੰਨਵਾਦ, ਨਾਲੇ ਇਦਾਂ ਆ ਵੀ ਬੇਬੇ ਦੀ ਨੂੰਹ ਚੋਰ ਚੋਰੀ ਬੜੀ ਕਰਦੀ ਹੈ, ਇਹ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ ਹਨਾ।
ਹਾਂ ਉਹ- ਹਾਂ, ਤੇ ਇਹ ਇਹਨਾਂ ਦੇ ਚੱਲਦੇ ਰਹਿੰਦੇ ਆ ਕੰਮ।
ਕੀ ਕਰਦੀ ਤੇਰੀ ਤੇਰੀ ਤਾਂ ਸੌ ਤੇ ਸਿਫਤ ਕਰਦੀ ਹਾਂ ਮੈਂ। ਹੈਂ, ਤੂੰ ਤਾਂ
ਹੁਣ ਕੰਨ ਬੋਲਿਆਂ ਦਾ ਵੀ
ਫਤਿਹ ਬੁਲਾ ਦਿਓ ਤੇ ਕੱਲ ਨੂੰ ਨਵਾਂ ਵਲੌਗ ਆਊਗਾ।
ਹਾਂ
ਸੋ ਮੈਸੇਜ ਪੜ੍ਹ ਕੇ ਮੈਂ ਦੱਸ ਦਵਾਂ, ਠੀਕ ਆ ਬੀਬੀ?
ਹਾਂ, ਮੈਂ ਠੀਕ ਹਾਂ।
ਠੀਕ ਆ ਯਾਰ, ਹਨਾ? ਫਿਰ ਉਹਨਾਂ ਨੂੰ ਟੈਨਸ਼ਨ ਹੋ ਜਾਂਦੀ ਕਿ ਵਲੌਗ ਕਿਉਂ ਨਹੀਂ ਆਇਆ।
ਜੇ ਜੇ ਬੀਬੀ ਮੇਰੇ ਨਾਲ ਲੜੇ ਕਰੇ ਫੇਰ ਨਹੀਂ ਮੈਂ ਪਾਉਣਾ, ਫੇਰ ਮੈਂ ਵਿੱਚ ਨਹੀਂ ਆਉਣਾ ਕਰਨਾ।
ਹਾਂਜੀ, ਠੀਕ ਹਾਂ।
ਆ ਲੈ, ਆ ਵੇਖ ਲੈ
ਆ ਦੇਖ ਲੈ, ਆ ਨੂੰਹ ਦਾ ਹਾਲ ਦੇਖ ਲੈ। ਤੇ ਮੈਂ ਜੇ ਕਿਹਾ ਨਾ ਵੀ ਇਹ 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 ਇੱਕ ਬੱਤੀ ਦੀ ਗੱਲ ਨਾ ਮੰਨਿਓ।
ਕਪੱਤੀ,
ਇਹ ਕਹਿੰਦੀ ਨਹੀਂ ਕਿੱਦਾਂ, ਇਹ ਕਹਿੰਦੀ ਹੈ ਵੀ ਇਹ ਬੜੀ ਕਪੱਤੀ, ਇਹਦੀ ਗੱਲ ਨਾ ਮੰਨਿਓ।
ਇਹਦੀ ਗੱਲ ਨਾ ਮੰਨਿਓ। ਮੰਮੀ, ਫੋਨ ਦਿਓ ਆਪਣਾ, ਮੈਂ ਕਮੈਂਟ ਪੜ੍ਹ ਕੇ ਦਿਖਾ ਦਵਾਂ ਭਰਾਵਾ ਬੀਬੀ ਨੂੰ।
ਆ ਤੇਰੇ ਲਾਗੇ ਪਿਆ
ਕਿੱਥੇ ਆ ਈ? ਲਓ ਜੀ, ਦੇਖ ਲਾ।
ਚੱਲਦੀ ਹੈ ਐ ਦਾਤੀ ਬਾਗ ਤੇਜ਼ ਚੱਲਦੀ ਐ ਜਿੱਦਾਂ ਹੈ।
ਕਾਕੇ ਤੇਰੇ ਅੰਦਰ ਪਿਆਸ ਚੱਲ।
ਓਏ, ਤੈਨੂੰ ਬੜਾ ਹਾਸਾ ਆਉਂਦਾ ਛਿੱਤਰ ਵਾਲ। ਆਹ ਦੇਖ ਲੈ ਡਾਂਗ।
ਮੇਰੇ ਨਾਲ ਨਾ ਇਹਦਾ, ਮੈਂ ਤੁਹਾਨੂੰ ਦੱਸ।
ਓ
ਤੂੰ ਤੂੰ ਬਣੀ ਕੀ ਫਿਰਦੀ ਆ?
ਕੱਢਣ ਵਾਲਾ ਤੂੰ ਆ ਗਿਆ ਵੱਡਾ।
ਕੀ ਆ ਤੂੰ?
ਤੂੰ ਕੀ ਬੜੀ ਕਰਦਾ? ਚੱਲ।
ਜਿੱਦਣ ਮੈਨੂੰ ਗੁੱਸਾ ਆ ਗਿਆ ਨਾ,
ਉਹ ਗੁੱਸਾ ਮੇਰਾ ਤੈਨੂੰ ਮੈਂ ਦੱਸਾਂ।
ਜਾ ਫੇ, ਮੇਰੇ ਕੋਲ ਟਾਈਮ ਨਹੀਂ ਹੈਗਾ ਤੇਰੇ ਲਈ, ਠੀਕ ਆ?
ਜਾ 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 ਜਾ।
ਹਾਂ, ਮੇਰੇ ਕੋਲ ਟਾਈਮ ਨਹੀਂ ਹੈਗਾ ਤੇਰੇ ਲਈ, ਮੈਂ ਵਿਹਲਾ ਨਹੀਂ ਹੈਗਾ।
ਮੇ- ਮੇਰੇ ਕੋਲ ਤਾਂ ਬਥੇਰਾ ਟਾਈਮ ਹੈ, ਤੂੰ ਦੱਸ।
ਤੇਰੇ ਕੋਲ ਟਾਈਮ ਹੈਗਾ, ਮੇਰੇ ਕੋਲ ਨਹੀਂ ਹੈਗਾ। ਮੈਂ ਵਿਹਲਾ ਨਹੀਂ ਹੈਗਾ ਤੇਰੇ ਲਈ।
ਹੈਂ, ਤੂੰ ਤਾਂ ਬਹੁਤ ਮਾੜਾ ਕਰਦੀ ਹੈ ਤੂੰ ਅੱਜ।
ਗੱਲਾਂ ਸੁਣੀ ਜਾ ਤੇਰੀਆਂ।
ਤੂੰ ਤੂੰ ਗੰਢੇ ਗੁੱਡਣ ਜਾਣਾ ਹਨਾ?
ਜਾਨਾ ਮੈਂ ਗੰਢੇ ਗੁੱਡਣ, ਮੈਨੂੰ ਹੋਰ ਵੀ ਕੰਮ ਬੜੇ, ਮੈਂ ਤੁਹਾਡੀਆਂ ਬੁੱਢੀਆਂ ਕੋਲ ਨਹੀਂ ਬੈਠੇ ਰਹਿਣਾ, ਤੇਰੇ ਸਿਰਹਾਣੇ ਬੈਠਾ ਰਵਾਂ।
ਹਾਂ ਜਾਨਾ। ਬੜੇ ਬੱਲੇ ਬੱਲੇ, ਬੜੇ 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 ਕੰਮ ਹੈ ਜੀ ਤੁਹਾਡੇ, ਕੰਮਾਂ ਦਾ ਤਾਂ ਲੇਖਾ ਕੋਈ ਨਹੀਂ ਗਾ।
ਹੈ ਹੈਗੇ ਆ
ਹਾਂਜੀ, ਕਰੋ ਜਾ ਕੇ।
ਰੋਜ਼ ਆ ਕੇ ਇਦਾਂ ਉਂਗਲਾਂ ਦੱਸਦੀ ਮਾਰ ਕੇ।
ਜਾ, ਆਖੇ ਲੱਗ ਜਾ ਮੇਰੇ ਗਾੜੀ ਨਾ ਬੋਲੀ।
ਮੈਂ ਬੋਲਣਾ,
ਨਹੀਂ ਬੋਲਣਾ ਫਿਰ ਮੈਂ ਬੋਲਣ ਨਹੀਂ ਦੇਣਾ ਆਪਣੇ ਗਾੜੀ।
ਤੂੰ ਕਿਹਨੂੰ ਬੋਲਣ ਦਿੰਦੀ ਮੈਨੂੰ ਇਹ ਵੀ ਦੱਸ ਦੇ।
ਮੈਂ ਕਿਸੇ ਨੂੰ ਨਹੀਂ ਬੋਲਣ ਦੇਣਾ।
ਅਸੀਂ ਅਸੀਂ ਕੀ ਆ ਘਰ 'ਚ?
ਆਹੋ।
ਅਸੀਂ ਅਸੀਂ ਕੁੱਤੂ ਕੁੱਤੇ ਹੀ ਆ।
ਨਹੀਂ, ਕੁੱਤੇ ਕਿਉਂ ਹੈ? ਤਾਂ ਬੰਦੇ ਹੀ ਆ, ਕੁੱਤੇ ਤਾਂ ਨਹੀਂ ਹੈ, ਤਾਂ ਬੰਦੇ ਹੀ ਆ ਕਰਕੇ ਕੁੱਤੇ ਕਹਿੰਦੇ ਆ। ਭੌਂਕੋ ਨਾ ਇੰਨਾ, ਆ ਰੱਖ ਕੇ ਆ ਪਿਓ ਆਪਣੇ ਨੂੰ ਉੱਥੇ।
ਦੱਸਦਾ ਮੈਂ ਡੈਡੀ ਨੂੰ, ਮੈਂ ਨਾ ਇਦਾਂ ਕਿਹਾ।
ਹੈਂ,
ਡੈਡੀ ਨੂੰ ਦੱਸਦਾ ਮੈਂ ਨਾ ਇਦਾਂ ਕਿਹਾ।
ਕਹਿੰਦੇ ਮੇਰੇ ਡੈਡੀ ਦਾ ਡਰ ਪਿਆ, ਡਰ ਡਰ ਹੈ ਨਹੀਂ ਮੈਨੂੰ ਕਿਸੇ ਦਾ ਡਰ ਨਹੀਂ, ਮੈਨੂੰ ਕਿਸੇ ਦਾ ਡਰ ਨਹੀਂ।
ਤੈਨੂੰ ਡਰ ਹੈ ਕਿਹਦਾ ਮੈਨੂੰ ਇਹ ਵੀ ਦੱਸ ਦੇ। ਹੈਂ?
ਮੈਂ ਕਿਸੇ ਦੀ ਮਾੜੀ ਚੰਗੀ ਕਹਿੰਦੀ ਨਹੀਂ, ਮੈਨੂੰ ਡਰ ਕਾਹਦਾ ਹੈ?
ਦਰਿਆ 'ਚ ਪਾਣੀ,
ਮੈਂ ਕਿਸੇ ਨੂੰ ਕੁਛ ਕਹਾਂ ਤਾਂ ਫੇਰ ਡਰ ਆ ਮੈਨੂੰ।
ਦਰਿਆ 'ਚ ਪਾਣੀ ਆਇਆ ਜ਼ਿਆਦਾ ਤੇ ਉਹੀ ਨਾ ਗੱਲ ਹੋਵੇ,
ਹਾਂ, ਆਹ ਬੱਲੇ ਬੱਲੇ ਓਏ, ਉਹ ਤੂੰ ਮੈਨੂੰ ਲੈ ਕੇ ਚੱਲ ਦਰਿਆ ਨੂੰ, ਦੇਖਾਂ ਤੈਨੂੰ ਲੈ ਕੇ ਜਾਂਦੇ ਨੂੰ।
ਠੀਕ ਆ? ਆਹੋ, ਪਾਣੀ ਆਇਆ ਜ਼ਿਆਦਾ ਫੇ ਉਹੀ ਨਾ ਗੱਲ ਹੋ ਜਵੇ, ਮੈਂ ਫੇ ਚੱਕ ਕੇ ਸੁੱਟ ਆਉਣੀ ਵਿੱਚ।
ਹੂੰ, ਏਦਾਂ ਹੀ ਹੈ।
ਲਾ ਮਾਰ, ਹਟਦੀ ਨਹੀਂ ਦਬਕੇ ਮਾਰਨੋਂ, ਹਟਦੀ ਨਹੀਂ ਦਬਕੇ ਮਾਰਨੋਂ।
ਬੱਲੇ, ਜੰਮ ਮੁੜ ਕੇ, ਮੁੜ ਕੇ ਜੰਮ ਮਾਰ ਮਾਰ ਮੈਨੂੰ।
ਚੰਗਾ ਯਾਰ ਦੁਖੀ ਕੀਤਾ ਸਾਨੂੰ ਤੂੰ
ਓਏ ਆਖੇ ਲੱਗ ਗਿਆ, ਤੈਨੂੰ ਦੱਸਾਂ ਮੈਂ, ਓਏ ਮਾਰ ਮਾਰ ਪਾਸੇ ਨਾ ਤੂੰ। ਹੈਂ, ਤੂੰ ਤੂੰ ਸਮਝਿਆ ਕੀ ਹੈ ਮੈਨੂੰ?
ਬੁੱਢੜੀ ਕਿਸੇ ਥਾਂ। ਮੈਂ ਸਮਝਿਆ ਰੂਪ ਕਵਰੇ
ਹੈਂ,
ਹੋ ਹੁਣ ਤੇਰੀ ਕਣਕਾਂ ਦੀ ਮੈਂ ਨਾ ਰਾਖੀ ਬਹਿੰਦੀ ਨੀ ਮੈਂ ਤੇਰੇ ਨਹੀਂ। ਇੱਕ ਨਾਗ
ਹੈਂ। ਜੇ ਮੈਂ ਸੀ ਜੇ ਮੈਂ ਸੀ ਜੇ ਮੈਂ ਸੀਟੀ ਮਾਰਾਂ ਫੈਸਲਾ।
ਕਹਿੰਦਾ ਸੀ ਇੱਕ, ਮੈਂ ਸੁਣਾਉਣਾ, ਮੈਂ ਸੁਣਾਉਣਾ, ਮੈਂ ਦਾ ਮੈਂ ਸੁਣਾਉਣਾ, ਮੈਂ ਸੁਣਾਉਣਾ। ਕਹਿੰਦਾ ਸੀ ਕਰਾ ਦੂੰ ਕੰਨੀ ਵਾਲੀਆਂ ਨਾਲੇ ਨੱਕ ਨੂੰ ਵੀ ਕੋਕਾ, ਹਾੜੀ ਸੌਣੀ ਵਿੱਚ ਵੱਟ ਖਾ ਗਿਆ, ਕੀਤਾ ਸਾਡੇ ਨਾਲ ਧੋਖਾ।
ਹੂੰ, ਹਾਂ
ਨਹੀਂ ਉਹ ਕੁਝ ਲੈ ਕੇ ਦੇਣਾ ਮਰਜ਼ੀ ਤੇਰੀ, ਨਹੀਂ ਉਹ ਕੁਝ ਲੈ ਕੇ ਦੇਣਾ ਮਰਜ਼ੀ ਤੇਰੀ, ਆਪਾਂ ਮੁੜ ਮੁੜ ਕੇ ਨਾ ਕਹਿਣਾ ਵੇ ਅਸੀਂ ਤੇਰੇ ਕਣਕਾਂ ਦੀ ਮੈਂ ਨੀ ਰਾਖੀ ਬਹਿਣਾ ਵੇ ਆਉਂਦੇ ਸਾਰ ਕਣਕਾਂ ਦੀ।
ਹਾਂ, ਨਾ ਕਹਿਣਾ। ਵਾਹ ਵਾਹ, ਕੀ ਕਹਿਣਾ ਮੁੰਡਿਆ ਕਣਕਾਂ ਦੀ।
ਕਿਉਂ ਸੁਣਦੀ ਆਵਾਜ਼ ਪੋਤੇ ਆਪਣੇ ਦੀ?
ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਬਣ ਗਈ, ਬਣ ਗਈ, ਬਣ ਗਈ ਜੀ, ਬਣ ਗਈ, ਬਣ ਗਈ।
ਬਣਦੀ ਗੱਲ ਬਣਦੀ, ਬਣਾ ਦਿਆਂਗੇ। ਉਹ ਬੁੱਢੜੀ ਐ ਬਸ ਚੱਲ।
ਦੂਜੇ ਦੋ ਕੁ।
ਭੁੱਲ ਗਏ ਨੇ।
ਆਪਾਂ ਹੁਣ ਮੈਸੇਜ ਪੜ੍ਹ ਕੇ ਦਿਖਾ ਦਈਏ। ਸੋ ਗੱਲਾਂ ਬਾਤਾਂ ਬਹੁਤ ਹੋ ਗਈਆਂ, ਸਾਰਾ ਕੁਝ ਵਧੀਆ ਹੋ ਗਿਆ।
ਆਹ ਹਾਂ, ਠੀਕ ਹੈ, ਵਧੀਆ, ਖੁਸ਼ੀ ਖੁਸ਼ੀ ਦੇ ਨਾਲ।
ਤੇ ਹਾਂ, ਰੋਜ਼ ਆਉਣ ਕਰਨਗੇ ਮੈਸ ਮਤਲਬ ਵਲੌਗ ਖਿੱਚ ਕੇ ਤੁੰਨ ਕੇ।
ਹਾਂ, ਬਸ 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 ਬਸ
ਤੇ ਮੈਸੇਜ ਪੜ੍ਹ ਕੇ ਦਿਖਾ ਦੇਵਾਂ ਜਿਨ੍ਹਾਂ ਭਰਾਵਾਂ ਨੇ ਕੀਤੇ ਆ, ਭੈਣਾਂ ਨੇ ਕੀਤੇ, ਜ਼ਿਆਦਾਤਰ ਭੈਣਾਂ ਕਰਦੀਆਂ। ਸੋ ਜਿਨ੍ਹਾਂ ਭਰਾਵਾਂ ਨੇ ਵੀ ਕੀਤੇ ਉਹਨਾਂ ਦਾ ਵੀ ਧੰਨਵਾਦ।
ਠੀਕ ਹੈ।
ਸੋ ਮੈਂ ਕੱਲੇ ਕੱਲੇ ਦਾ ਨਾਂ ਜ਼ਰੂਰ ਲਵਾਂਗਾ ਵਿੱਚ, ਪੂਰੇ ਮੈਸੇਜ ਨਹੀਂ ਪੜ੍ਹੇ ਜਾਣੇ। ਕਹਿੰਦੇ ਆ ਮਨਜੀਤ ਕੌਰ ਕਹਿੰਦੀ ਵਾਹਿਗੁਰੂ ਭਲੀ ਕਰੇ।
ਵਾਹਿਗੁਰੂ।
ਸੋ ਮਨਜੀਤ ਕੌਰ ਨੂੰ ਵੀ thank you.
ਧੰਨ
Balwinder Kaur, ਖੁਸ਼ ਰਹੋ ਦਾਦੀ ਜੀ, ਧੰਨਵਾਦ ਬਲਵਿੰਦਰ ਕੌਰ ਜੀ।
ਧੰਨ ਧੰਨਵਾਦ ਜੀ, ਧੰਨਵਾਦ ਤੁਹਾਡਾ।
ਵਿਕਰਮ ਗਿੱਲ ਕੈਨੇਡਾ ਤੋਂ ਆ, ਸੋ ਧੰਨਵਾਦ ਵਿਕਰਮ ਗਿੱਲ ਜੀ।
ਧੰਨਵਾਦ ਜੀ, ਧੰਨਵਾਦ ਤੁਹਾਡਾ।
ਹਰਵਿੰਦਰ ਕੌਰ, ਉਧਰ ਦੇਖ ਬੀਬੀ, ਹਰਵਿੰਦਰ ਕੌਰ ਦਾ ਵੀ thank you.
ਧੰਨਵਾਦ ਜੀ, ਧੰਨਵਾਦ। ਧੰਨਵਾਦ ਜੀ, ਧੰਨਵਾਦ ਤੁਹਾਡਾ।
So Kaur B S Bibi love you, love you ਜੀ।
ਲਵ you, love you ਜੀ।
ਮਨਪ੍ਰੀਤ ਬੈਂਸ ਨੇ ਮੈਸੇਜ ਕੀਤਾ ਆ, ਧੰਨਵਾਦ ਵੀਰੇ।
ਧੰਨਵਾਦ ਜੀ, ਧੰਨਵਾਦ।
ਰਾਣੀ ਨੇ ਕੀਤਾ ਆ, all family cute, thank you ਜੀ।
ਧੰਨਵਾਦ, thank you.
Raman Kaur, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਪਰਮਜੀਤ ਕੌਰ ਕਹਿੰਦੇ ਵੈਰੀ ਫਨੀ ਵੀਡੀਓ, ਧੰਨਵਾਦ ਜੀ।
ਧੰਨਵਾਦ ਜੀ,
ਢਿੱਲੋਂ ਬੀਬੀ ਬਹੁਤ ਕਿਊਟ ਆ, ਧੰਨਵਾਦ ਜੀ।
ਧੰਨਵਾਦ ਜੀ।
ਹਰਮਿੰਦਰ ਕੌਰ ਨੇ ਬੀਬੀ ਨਹੀਂ ਡਰਦੀ ਕਿਸੇ ਤੋਂ, ਧੰਨਵਾਦ ਜੀ।
ਧੰਨਵਾਦ ਜੀ।
ਜੋਬਨਜੀਤ ਬੋਪਾ ਰਾਏ, ਆਂਟੀ ਤੇ ਬੀਬੀ ਜੀ ਦੀ ਜੋੜੀ ਸਭ ਤੋਂ ਵਧੀਆ, ਧੰਨਵਾਦ ਜੋਬਨ ਜੀ।
ਧੰਨਵਾਦ ਜੀ, ਧੰਨਵਾਦ।
ਸੁਮਿਤ, ਬਹੁਤ ਹੀ ਸੋਹਣੇ ਵਲੌਗ ਹੁੰਦੇ ਆ, ਧੰਨਵਾਦ ਵੀਰੇ।
ਧੰਨਵਾਦ ਜੀ, ਧੰਨਵਾਦ।
ਰਾਜਵਿੰਦਰ ਕੌਰ ਕਹਿੰਦੇ ਵੈਰੀ ਨਾਈਸ ਫੈਮਿਲੀ, ਧੰਨਵਾਦ ਰਾਜਵਿੰਦਰ ਕੌਰ ਜੀ।
ਧੰਨਵਾਦ ਜੀ। ਧੰਨਵਾਦ ਜੀ।
ਮਨਪ੍ਰੀਤ ਬੈਂਸ ਕਹਿੰਦੇ ਆ ਉਹਨਾਂ ਨੇ ਹਾਸੇ ਵਾਲਾ ਮੋਜੀ ਭੇਜਿਆ ਆ।
ਧੰਨਵਾਦ ਜੀ।
ਸਾਬੀ ਕੌਰ ਕਹਿੰਦੇ ਬੀਬੀ ਡੇਲੀ ਉੱਠ ਕੇ ਪਹਿਲਾਂ YouTube check ਕਰੀਦਾ ਕਿ ਬੀਬੀ ਦਾ ਵਲੌਗ ਆ ਗਿਆ।
ਧੰਨਵਾਦ। ਆ ਗਿਆ।
ਆਹਾ, ਕੀ ਬਾਤ ਹੈ ਜੀ।
ਧੰਨਵਾਦ, ਧੰਨਵਾਦ ਜੀ, ਧੰਨਵਾਦ।
ਸਰਬਜੀਤ ਧਾਲੀਵਾਲ ਕਹਿੰਦੇ ਵੈਰੀ ਨਾਈਸ ਆਂਟੀ ਜੀ ਤੇ ਬੀਬੀ ਜੀ, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਜੀ।
ਸਾਹਿਲ ਕਾਲੋਂ ਕਹਿੰਦੇ ਵੈਰੀ ਨਾਈਸ, ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਹਰਮਨ ਸੰਧੂ ਕਹਿੰਦੇ ਬੀਬੀ ਜੀ ਤੁਸੀਂ ਬਹੁਤ ਕਰਮਾਂ ਵਾਲੇ ਹੋ, ਐਦਾਂ ਦੀ ਨੂੰਹ ਮਿਲੀ ਆ।
ਧੰਨਵਾਦ, ਧੰਨਵਾਦ ਜੀ, ਧੰਨਵਾਦ।
ਓ ਮਾਈ ਗॉड, ਓ ਮਾਈ ਗॉਡ, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਅਵਨੀਤ ਕੌਰ ਕਹਿੰਦੇ ਲਵ you ਬੀਬੀ ਜੀ, ਆਂਟੀ ਜੀ ਨਾਈਸ ਵਲੌਗ, ਧੰਨਵਾਦ ਜੀ।
ਹਾਂ, ਧੰਨਵਾਦ ਜੀ, ਧੰਨਵਾਦ।
ਜਸਵੀਰ ਕੌਰ ਕਹਿੰਦੇ ਲਵ you, ਲਵ you ਜੀ, ਲਵ you.
ਧੰਨਵਾਦ ਜੀ, ਧੰਨਵਾਦ। ਲਵ ਜੀ, ਲਵ you, ਧੰਨਵਾਦ ਜੀ।
ਪਰਮਜੀਤ ਕੌਰ ਕਹਿੰਦੇ ਲਵ you ਬੀਬੀ ਜੀ, ਲਵ you ਜੀ।
ਲਵ you, ਲਵ ਜੀ, ਲਵ you.
Satvir Kaur ਕਹਿੰਦੇ ਬੀਬੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕਲਪਨਾ ਭਾਰਗਵ ਕਹਿੰਦੇ ਆ ਬੀਬੀ ਮੈਨੂੰ ਤੁਸੀਂ ਬਹੁਤ ਵਧੀਆ ਲੱਗਦੇ ਹੋ, ਧੰਨਵਾਦ ਜੀ।
ਧੰਨ ਧੰਨਵਾਦ ਜੀ ਤੁਹਾਡਾ, ਧੰਨਵਾਦ।
ਰਾਜਵਿੰਦਰ ਕੌਰ ਕਹਿੰਦੇ ਅੱਜ ਤਾਂ ਕਮਾਲ ਹੀ ਹੋ ਗਈ।
ਧੰਨਵਾਦ ਜੀ, ਧੰਨਵਾਦ।
ਸੁਖ ਬਾਜਵਾ ਕਹਿੰਦੇ ਨੂੰਹ ਸੱਸ ਦਾ ਬਹੁਤ ਪਿਆਰ ਆ। ਹਾਂਜੀ ਬਿਲਕੁਲ ਜੀ ਬਿਲਕੁਲ।
ਧੰਨਵਾਦ ਜੀ, ਧੰਨਵਾਦ।
ਸਰਿੰਦਰ ਵੈਦਵਾਨ ਕਹਿੰਦੇ ਤੁਸੀਂ ਬਹੁਤ ਨਾਈਸ ਹੋ ਸਾਰੇ, ਧੰਨਵਾਦ ਜੀ ਸਰਿੰਦਰ ਕੌਰ।
ਧੰਨਵਾਦ, ਧੰਨਵਾਦ, ਧੰਨਵਾਦ ਜੀ,
ਹਾਂ, ਤਜਿੰਦਰ ਕੌਰ ਕਹਿੰਦੇ ਆਂਟੀ ਜੀ ਮੈਨੂੰ ਬਹੁਤ ਸੋਹਣੇ ਲੱਗਦੇ ਆ, ਧੰਨਵਾਦ ਜੀ।
ਧੰਨਵਾਦ ਜੀ, ਧੰਨ
ਆਂਟੀ ਬਹੁਤ ਸੋਹਣੇ, ਉਹਦੇ ਲੜਦੇ ਵੀ ਸੋਹਣਾ ਹੀ ਆ। ਸੁੱਖ ਸਹਿਜਪ੍ਰੀਤ ਨੇ ਦਿਲ ਭੇਜੇ ਆ।
ਧੰਨਵਾਦ।
ਮਨਦੀਪ ਸੰਧੂ ਕਹਿੰਦੇ ਆ ਮੈਂ ਅਮਰੀਕਾ ਤੋਂ ਆ ਵੀਰੇ, ਨੌ ਵਜੇ ਕੰਮ ਤੋਂ ਆ ਕੇ ਜਲਦੀ ਜਲਦੀ ਆਪਦਾ ਵਲੌਗ ਦੇਖਦੀ ਆ, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ, ਧੰਨਵਾਦ, ਧੰਨਵਾਦ।
ਭੁਪਿੰਦਰ ਬਚਾਲ ਨਾਈਸ ਬ్రో, ਇਹਨਾਂ ਨੇ ਵੀ ਕੀਤਾ, ਧੰਨਵਾਦ ਜੀ।
ਧੰਨਵਾਦ, ਧੰਨਵਾਦ ਜੀ, ਧੰਨ
ਅਮਨ ਕੌਰ ਸੋਤਾ ਕਹਿੰਦੇ ਬਹੁਤ ਸੋਹਣਾ ਵਲੌਗ ਵੀਰ ਜੀ।
ਧੰਨਵਾਦ ਜੀ, ਧੰਨਵਾਦ ਤੁਹਾਡਾ, ਧੰਨਵਾਦ।
ਹਾਂ ਲਓ ਜੀ, ਅੱਜ Song ਵੀ ਮੈਂ ਪਾਤਾ, ਤੁਸੀਂ ਕਿਹਾ ਸੀਗਾ। ਤੇ ਬਾਕੀ ਕਾਰਜ ਸਿੰਘ ਕਹਿੰਦੇ ਸਤਿ ਸ੍ਰੀ ਅਕਾਲ ਬੀਬੀ ਜੀ, ਤੁਹਾਡਾ ਵਲੌਗ ਉਡੀਕਦੇ ਰਹਿੰਦੇ ਆ।
ਸਤਿ ਸ੍ਰੀ ਅਕਾਲ ਜੀ। ਸਤਿ
ਆਰਬ ਕਨਵਰ ਕਹਿੰਦੇ ਬਹੁਤ ਸੋਹਣਾ ਵਲੌਗ ਆ, ਹਾਂ, ਮਨਜੀਤ ਕੌਰ ਕਹਿੰਦੇ ਨਾਈਸ ਫੈਮਿਲੀ, ਧੰਨਵਾਦ ਜੀ।
ਧੰਨਵਾਦ ਧੰਨਵਾਦ ਜੀ, ਧੰਨਵਾਦ।
ਜਸਵੀਰ ਕੌਰ ਕਹਿੰਦੇ ਬਹੁਤ ਵਧੀਆ ਲੱਗਦਾ ਵਲੌਗ, ਧੰਨਵਾਦ ਜੀ।
ਧੰਨਵਾਦ ਜੀ, ਧੰਨ ਧੰਨਵਾਦ ਜੀ, ਧੰਨ
ਸੰਦੀਪ ਗਿੱਲ ਕਹਿੰਦੇ ਵੈਰੀ ਨਾਈਸ ਆਂਟੀ ਤੇ ਬੀਬੀ ਜੀ, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਰਮਨਦੀਪ ਕੌਰ ਨੇ ਕੈਨੇਡਾ ਤੋਂ ਕੀਤਾ ਹੈ, ਉਹਨਾਂ ਨੇ ਵੀ ਦਿਲ ਭੇਜੇ ਆ।
ਧੰਨਵਾਦ ਜੀ।
ਮਨਿੰਦਰ ਕੌਰ ਨੇ ਵੀ ਦਿਲ ਭੇਜੇ ਆ।
ਧੰਨ ਧੰਨਵਾਦ ਜੀ, ਧੰਨ ਧੰਨਵਾਦ।
ਏਕਮ ਏਕਮ ਜੀ ਧੰਨਵਾਦ। ਰਾਜਵੀਰ ਸਿੰਘ ਜੀ ਰਾਜਵੀਰ ਸਿੰਘ ਜੀ ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਸੁਖਵਿੰਦਰ ਕੌਰ ਜੀ ਤੁਹਾਡਾ ਵੀ ਧੰਨਵਾਦ।
ਧੰਨਵਾਦ ਜੀ, ਧੰਨ ਧੰਨ- ਧੰਨਵਾਦ ਜੀ, ਧੰਨਵਾਦ।
ਦਲਜੀਤ ਕੌਰ ਜੀ ਧੰਨਵਾਦ ਜੀ, ਧੰਨਵਾਦ। ਸਰਦਾਰੀ ਬੁਟੀਕ ਵਾਲੇ ਕਹਿੰਦੇ ਸੱਚੀ ਸਹੁੰ ਲੱਗੇ ਬੀਬੀ ਰੀਸ ਕਰਦੀ ਜਦੋਂ ਆਂਟੀ ਦੀ ਵਾਰ-ਵਾਰ ਤੇ ਬਹੁਤ ਵਧੀਆ ਲੱਗਦੀ ਆ।
ਧੰਨਵਾਦ। ਧੰਨਵਾਦ ਜੀ, ਧੰਨਵਾਦ, ਧੰਨਵਾਦ।
ਧੰਨਵਾਦ ਜੀ। ਕਮਲਜੀਤ ਕੌਰ ਨੇ ਵੀ ਇਮੋਜੀ ਭੇਜੇ ਆ।
ਧੰਨਵਾਦ।
ਗੁਰਪ੍ਰੀਤ ਸਿੰਘ ਨੇ ਕਿਹਾ ਆ ਬੀਬੀ ਜੀ ਬਹੁਤ ਵਧੀਆ ਨੇ।
ਧੰਨਵਾਦ ਜੀ, ਧੰਨਵਾਦ।
ਰਾਜਵੀਰ ਸਿੰਘ ਨੇ ਫਿਰ ਇਮੋਜੀ ਭੇਜੇ ਆ।
ਧੰਨਵਾਦ ਜੀ, ਧੰਨ
ਸੁਖਵੰਤ ਕੌਰ ਕਹਿੰਦੇ ਆ ਕਿ ਬੀਬੀ ਬਹੁਤ ਪਿਆਰ, ਧੰਨਵਾਦ ਜੀ।
ਧੰਨਵਾਦ, ਧੰਨ ਧੰਨ ਧੰਨਵਾਦ ਜੀ, ਧੰਨਵਾਦ।
ਬੀਬੀ ਵੱਲੋਂ ਵੀ ਤੁਹਾਨੂੰ ਬਹੁਤ ਪਿਆਰ। ਨਰਿੰਦਰ ਕੌਰ ਨੇ ਦਿਲ ਭੇਜੇ ਆ।
ਧੰਨਵਾਦ।
ਗੁਰਪ੍ਰੀਤ ਕੌਰ ਬੀਬੀ ਜੀ ਨੂੰ ਮਿਲਣ ਨੂੰ ਦਿਲ ਕਰਦਾ, ਕੋਈ ਗੱਲ ਨਹੀਂ ਜੀ ਆ ਜਿਓ।
ਧੰਨਵਾਦ। ਆ ਜਾਓ, ਆ ਜਾਓ, ਆ ਜਾਓ।
ਮਨੂ ਭਿੰਡਰ ਨੇ ਦਿਲ ਭੇਜੇ ਆ।
ਬਾਏ।
ਦੇਸੀ ਕੈਨੇਡੀਅਨ ਵਲੌਗਸ ਵਾਲੇ ਕਹਿੰਦੇ ਵੀਰ ਜੀ ਵਲੌਗ ਨਾ ਮਿਸ ਕਰਿਆ ਕਰੋ, ਸਾਨੂੰ ਬੀਬੀ ਦਾ ਡਰ ਪੈ ਜਾਂਦਾ ਆ।
ਹਾਂ।
ਕਹਿੰਦੇ ਜਿੱਦਣ ਤੁਸੀਂ ਵਲੌਗ ਨਹੀਂ ਪਾਉਂਦੇ ਸਾਨੂੰ ਬੀਬੀ ਦਾ ਡਰ ਪੈ ਜਾਂਦਾ ਕਿ ਬੀਬੀ ਠੀਕ ਠਾਕ ਆ।
ਧੰਨਵਾਦ। ਆਪੇ ਕਰੇ ਹੈ ਹੀ ਨਹੀਂ, ਬੀਬੀ ਗਈ।
ਨਹੀਂ ਨਹੀਂ ਮਹਾਰਾਜ ਕਰੇ, ਇਹ ਤੁਹਾਡੀਆਂ ਦੁਆਵਾਂ ਕਰਕੇ ਬੀਬੀ ਕਾਇਮ ਆ। ਮਨਿੰਦਰ ਕੌਰ ਕਹਿੰਦੇ ਵੈਰੀ ਨਾਈਸ ਵੀਡੀਓ ਬ్రో, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ, ਧੰਨਵਾਦ।
ਜੀ ਕੇ ਕਹਿੰਦੇ ਸਤਿ ਸ੍ਰੀ ਅਕਾਲ ਵੀਰੇ, ਬੀਜੀ ਤੇ ਆਂਟੀ, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਜੀ।
ਆ ਕੀ ਆ ਬੀ ਆਰ ਗੇਮਿੰਗ, ਹਾਏ ਵੀਰਾ ਮੇਰਾ ਤਾਂ ਹਾਸਾ ਨਹੀਂ ਰੁਕਦਾ।
ਧੰਨਵਾਦ, ਧੰਨਵਾਦ।
ਧੰਨਵਾਦ ਜੀ, ਇੰਨਾ ਪਿਆਰ ਕਰਦੇ ਤੁਸੀਂ।
ਧੰਨਵਾਦ ਜੀ, ਧੰਨਵਾਦ।
ਫਿਰ ਯੂਕੇ ਤੋਂ ਜਸਵੀਰ ਕੌਰ ਕਹਿੰਦੇ ਨਾਈਸ ਵੀਡੀਓ, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਮਲਵਿੰਦਰ ਸਿੰਘ ਕਹਿੰਦੇ ਵੈਰੀ ਨਾਈਸ, ਧੰਨਵਾਦ ਜੀ।
ਧੰਨਵਾਦ।
ਤਜਿੰਦਰ ਕੌਰ ਕਹਿੰਦੇ ਅੰਮ੍ਰਿਤ ਤੂੰ ਨਹੀਂ ਹਟਦਾ, ਬਸ ਲੱਗੇ ਰਹੀਦਾ ਜੀ, ਤੁਹਾਡਾ ਦਿਲ ਪਰਚਾਉਣ ਲਈ ਆਪਾਂ ਲੱਗੇ ਰਹੀਦਾ ਆ।
ਧੰਨਵਾਦ ਜੀ, ਧੰਨਵਾਦ। ਧੰਨਵਾਦ ਜੀ, ਧੰਨਵਾਦ। ਲੱਗੇ ਰਹੀਦਾ ਜੀ।
ਸਾਹਿਬਾ ਖਾਨ ਕਹਿੰਦੇ ਮੈਂ ਆਲਵੇਜ਼ ਆਪਕੇ ਵਲੌਗ ਦੇਖਤੀ ਹੂੰ ਲੇਕਿਨ ਕਮੈਂਟ ਕਭੀ ਕਭੀ ਕਰਤੀ ਹੂੰ।
ਧੰਨਵਾਦ।
ਕੋਈ ਗੱਲ ਨਹੀਂ ਜੀ, ਤੁਸੀਂ ਅੱਜ ਕੀਤਾ ਇਹਦੇ ਲਈ ਵੀ ਤਹਿ ਦਿਲੋਂ ਸ਼ੁਕਰੀਆ ਆ।
ਧੰਨਵਾਦ ਜੀ, ਧੰਨਵਾਦ, ਧੰਨਵਾਦ। ਧੰਨਵਾਦ ਜੀ, ਧੰਨਵਾਦ।
ਮਨਸੀਰਤ ਕੌਰ ਢੀਂਡਸਾ ਕਹਿੰਦੇ ਨਾਈਸ ਬੀਬੀ ਜੀ, ਧੰਨਵਾਦ ਜੀ।
ਧੰਨਵਾਦ।
ਅਮਰਜੀਤ ਜਸਵਾਲ ਕਹਿੰਦੇ ਮੈਂ ਨੈਕਸਟ ਈਅਰ ਇੰਡੀਆ ਆਉਣਾ ਤੇ ਬੀਬੀ ਨੂੰ ਮਿਲਣ ਮਿਲਣ ਆਉਣਾ ਆ, ਜਦੋਂ ਮਰਜ਼ੀ ਜੀ, ਜਦੋਂ ਮਰਜ਼ੀ।
ਧੰਨਵਾਦ ਜੀ। ਜਦੋਂ ਮਰਜ਼ੀ ਆ ਜਾਓ ਜੀ।
ਆਰ ਕੇ ਕਹਿੰਦੇ ਨਾਈਸ ਵਲੌਗ ਵੀਰੇ, ਉਦਾਂ ਦਾ ਸਾਡੇ ਘਰ ਸੇਮ ਵਲੌਗ ਚੱਲਦਾ, ਬਿਲਕੁਲ ਸੇਮ, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ।
ਬਲਰਾਜ ਕਹਿੰਦੇ ਵੀਰੇ ਮੇਰਾ ਨਾਮ ਪ੍ਰਭਜੋਤ ਕੌਰ ਆ, ਤੁਹਾਡੀ ਫੈਮਿਲੀ ਤੇ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੈ, ਧੰਨਵਾਦ ਜੀ, thank you so ਮੱਚ.
ਧੰਨ ਧੰਨਵਾਦ, ਧੰਨਵਾਦ ਜੀ, ਧੰਨ ਧੰਨਵਾਦ ਜੀ ਤੁਹਾਡਾ।
ਅਮਰਿੰਦਰ ਸਿੰਘ ਕਹਿੰਦੇ ਮਨਪ੍ਰੀਤ ਭਾਬੀ ਹੁਣ ਨਹੀਂ ਆਉਂਦੇ। ਮਨਪ੍ਰੀਤ ਭਾਬੀ ਆਉਂਦੇ ਆ, ਸ਼ਾਮ ਨੂੰ ਆਉਂਦੇ ਆ, ਉਹ ਵਲੌਗ ਆਪਾਂ ਬਣਾਈਦਾ ਦੁਪਹਿਰੇ ਵੀਰੇ।
ਧੰਨਵਾਦ। ਧੰਨਵਾਦ ਜੀ, ਧੰਨਵਾਦ।
ਤੇ ਨਵੀਂ ਦਿੱਤਾ ਕਹਿੰਦੇ nice video bro, thank you ਜੀ।
ਹਾਂ ਹਾਂ।
ਅੱਗੇ ਸਤਪਾਲ ਕੌਰ ਕਹਿੰਦੇ ਬੀਬੀ ਦੀ ਰੌਣਕ ਬਹੁਤ ਆ, ਸੁਭਾਅ ਬਹੁਤ ਚੰਗਾ ਬੀਬੀ ਦਾ, ਧੰਨਵਾਦ ਵੀਰੇ, ਧੰਨਵਾਦ ਮੈਡਮ ਜੀ, ਧੰਨਵਾਦ ਜੀ।
ਧੰਨਵਾਦ, ਧੰਨਵਾਦ ਜੀ, ਧੰਨਵਾਦ। ਧੰਨਵਾਦ।
ਹਰਪ੍ਰੀਤ ਕੌਰ ਕਹਿੰਦੇ ਆਂਟੀ ਬੀਬੀ ਘੈਂਟ ਆ, ਧੰਨਵਾਦ ਧੰਨਵਾਦ ਜੀ।
ਹਾਂ, ਧੰਨਵਾਦ ਜੀ, ਧੰਨਵਾਦ।
ਰਮਿੰਦਰ ਕੌਰ ਬੱਲ ਕਹਿੰਦੇ ਨਾਈਸ ਵਲੌਗ, thank you ਵੀਰੇ, thank you ਜੀ।
ਧੰਨਵਾਦ, ਧੰਨਵਾਦ।
ਕੁਲਦੀਪ ਕੌਰ ਕਹਿੰਦੇ ਆ ਦਾਦੀ ਪੋਤੇ ਨੇ ਅੱਜ ਛਾਪਾ ਮਾਰਿਆ।
ਧੰਨਵਾਦ ਜੀ।
ਧੰਨਵਾਦ ਜੀ।
ਇਹ ਪਾ ਵੀ ਦਿੱਤਾ।
ਬਸ ਲੱਗੇ ਰਹੀਦਾ ਜੀ। ਕੱਲ ਪਾਇਆ ਸੀ ਬੀਬੀ ਜਿਹੜਾ ਪਰਸੋਂ ਚੌਥ ਜਿਹੜਾ, ਉਹਦੇ ਕਮੈਂਟ ਪੜਦਾ ਪਿਆ ਮੈਂ।
ਅੱਛਾ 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 ਅੱਛਾ।
ਫਿਰ ਸਰਗੁਣਦੀਪ ਕਹਿੰਦੇ ਬੀਬੀ ਜੀ love you, love you too ਜੀ।
Love you ਜੀ, love you, love you, love.
Ashleen ਕਹਿੰਦੇ ਦਾਦੀ ਉਹ- ਦਾਦੀ ਦੀ ਉਮਰ ਕਿੰਨੀ ਆ? ਸੌ ਸਾਲ ਆ ਜੀ, ਪੂਰੀ ਸੌ ਸਾਲ ਉਮਰ ਹੈ ਬੀਬੀ ਦੀ, ਉੱਤੇ ਹੁਣ ਉੱਤੇ ਹੋਊਗੀ।
ਵਾਹਿਗੁਰੂ। ਤੇ ਉੱਤੇ ਹੋ ਗਈ ਹੋਣੀ ਹੈ। ਹਾਂ, ਘੱਟ ਨਹੀਂ। ਵਾਹਿਗੁਰੂ
ਚਲੋ ਇੱਕ ਸੌ, ਹਾਂ ਮੰਮੀ ਕਹਿੰਦੇ ਇੱਕ ਸੌ ਤਿੰਨ ਸਾਲ ਦੀ ਹੈ ਬੀਬੀ।
ਵਾਹਿਗੁਰੂ ਵਾਹਿਗੁਰੂ
ਤੀ ਦੀ ਅੱਗੇ ਆ ਭਰਾ ਦਾ ਨਾਮ ਮੈਨੂੰ ਬੜਾ ਔਖਾ ਲੱਗਦਾ, ਸੈਮ। ਬੀਬੀ ਜੀ ਦੇ ਨਾਲ ਹੀ ਵਲੌਗ ਵਧੀਆ ਬਣਦਾ ਹੈ।
ਵਾਹਿਗੁਰੂ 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 ਵਾਹਿਗੁਰੂ
ਬਿਲਕੁਲ ਜੀ ਬਿਲਕੁਲ, ਬੀਬੀ ਬਿਨਾਂ ਰੌਣਕ ਹੀ ਨਹੀਂ ਹੁੰਦੀ। ਫਿਰ ਆ ਗਿਆ ਪਰਮਜੀਤ ਕੌਰ ਨੇ ਵੀ ਦਿਲ ਕੇ ਭੇਜੇ ਆ, ਮਨਸੀਰਤ ਕੌਰ ਨੇ ਵੀ ਦਿਲ ਭੇਜੇ ਆ ਤੇ ਸਾਹਿਲ ਕਾਲੂ ਨੇ ਵੀ ਦਿਲ ਭੇਜੇ ਆ।
ਵਾਹਿਗੁਰੂ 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 ਜੀ, ਵਾਹਿਗੁਰੂ
ਸੋ ਜਿਨ੍ਹਾਂ ਭਰਾਵਾਂ ਦੇ ਮੈਸੇਜ ਜ਼ਿਆਦਾ ਮੇਰੇ ਤੋਂ ਬਰੀਫਲੀ ਪੜ੍ਹੇ ਨਹੀਂ ਗਏ, ਉਹਨਾਂ ਵੱਲੋਂ ਮੈਨੂੰ ਸੌਰੀ ਆ, ਮੈਂ ਸੌਰੀ ਮੰਗਦਾ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੋ ਜਿਨ੍ਹਾਂ ਦੇ ਮੈਂ ਪੜ੍ਹੇ ਆ, ਨਾਂ ਲਿਆ ਆ, ਨਾਂ ਮੈਂ ਇਕੱਲੇ ਇਕੱਲੇ ਦਾ ਲਿਆ ਆ।
ਹਾਂ, ਧੰਨਵਾਦ ਉਹਨਾਂ ਦਾ, ਧੰਨਵਾਦ, ਧੰਨਵਾਦ।
ਸੋ ਜੇ ਫਿਰ ਵੀ ਕੋਈ ਕਮੀ ਪੇਸ਼ੀ ਰਹਿ ਗਈ ਆ ਤੇ ਹੱਥ ਜੋੜ ਕੇ ਮਾਫੀ।
ਵਾਹਿਗੁਰੂ
ਜੇ ਕੋਈ ਗੱਲ ਨਹੀਂ ਚੰਗੀ ਲੱਗਦੀ ਜਾਂ ਕੁਝ, ਉਹ ਸਾਨੂੰ ਪਿਆਰ ਸਹਿਤ ਤੁਸੀਂ ਮੈਸੇਜ ਕਰਕੇ ਦੱਸ ਸਕਦੇ ਹੋ।
ਵਾਹਿਗੁਰੂ। ਦੱਸ ਸਕਦੇ ਹੋ ਬਲੌਕ ਸਭ ਬਲੌਕ ਏਦਾਂ ਹੀ ਹੋਣਗੇ ਸਾਡੇ ਠੀਕ।
ਤੇ ਬਹੁਤ ਬਹੁਤ ਪਿਆਰ ਸਾਡੇ ਵੱਲੋਂ। ਹਾਂ, ਸੋ ਮਿਲਦੇ ਨਵੇਂ ਵਲੌਗ ਦੇ ਵਿੱਚ। ਬਾਏ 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 ਕਰਦੇ ਬੀਬੀ ਜੀ, ਫਲਾਈਂਗ ਕਿਸ ਕਰ ਦੋ।
ਵਾਹਿਗੁਰੂ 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 ਵਾਹਿਗੁਰੂ।